ਬਿਜਲੀ ਮਤਲਬ ਇੱਥੇ ਖਰਾਬ ਹੋ ਗਈ ਸ਼ਾਇਦ, ਮੋਟਰ ਤੇ ਚੱਲਦੀ ਨਹੀਂ। ਆਹ ਦੋਨੇ ਜੁੜੀਆਂ ਜਿਹੀਆਂ ਪਈਆਂ ਤਾਰਾਂ। ਬਿਜਲੀ ਨੂੰ ਸੱਦਦਾ, ਉਹ ਠੀਕ ਕਰੂਗਾ। ਸੱਚ ਮੇਰੇ ਯਾਦ ਆ ਗਿਆ, ਭੂਆ ਨੂੰ ਫੋਨ ਕਰੀਏ। ਫਿਰ ਪਰਮਜੀਤ ਆਖੂਗੀ ਮੈਂ ਆਪਦੇ ਪਿੰਡ ਜਾਣਾ ਗਾ ਰੱਖੜੀਆਂ, ਫੇਰ ਭੂਆ ਨੂੰ ਫਿਰ ਜਵਾਬ ਦੇਣਾ ਪਊਗਾ। ਭੂਆ ਨੂੰ ਸੱਦਦੇ ਹਾਂ ਆਪਾਂ ਨਾ, ਫਿਰ ਭੈਣ ਵਰਗੀਆਂ ਨੇ, ਇਕੱਠਿਆਂ ਦਾ ਔਖਾ ਹੋ ਜਾਂਦਾ। ਜਾ ਮੈਂ ਲਾਉਣਾ ਫੋਨ ਭੂਆ ਨੂੰ, ਆਹੀ ਨੰਬਰ ਆ ਭੂਆ ਦਾ। ਹੈਲੋ, ਊਂ ਹੀ ਲੱਗਿਆ ਮੈਨੂੰ ਟਰਨ ਟਰਨ ਜੇ, ਦੁਬਾਰੇ ਲਾਉਣਾ ਗਾ। ਆਹੀ ਹੈ, ਲੱਗ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਭੂਆ। ਹੋਰ ਘਰ ਪਰਿਵਾਰ ਸਭ ਠੀਕ ਠਾਕ ਹੈ? ਹਾਂ ਵਧੀਆ। ਹਾਂ, ਲਾ ਲਿਆ ਝੋਨਾ ਤਾਂ, ਪਛੇਤਾ ਪਰਸੋਂ ਹੀ ਲਾਇਆ ਹੈਗਾ। ਮੀਂਹ ਵਧੀਆ ਬਹੁਤ ਪੈ ਗਏ, ਮੀਂਹ ਦਾ ਕੋਈ ਅੰਤ ਹੀ ਨਹੀਂ। ਹਾਂ, ਤਾਂ ਤੁਹਾਡੇ ਕੰਨੀ ਕਿਵੇਂ ਮੀਂਹ? ਅੱਛਾ, ਚਲੋ ਵਾਹਿਗੁਰੂ ਦੀ ਕਿਰਪਾ ਹੋ ਗਈ ਫਿਰ ਤਾਂ। ਤੇ ਮੈਂ ਤੁਹਾਨੂੰ ਐਂ ਕਹਿੰਦਾ ਸੀ ਭੂਆ, ਆਹ ਰੱਖੜੀ ਦਾ ਤਿਉਹਾਰ ਆ, ਮੈਂ ਕਿਹਾ ਤੁਸੀਂ ਬੰਨ੍ਹ ਜਾਂਦੇ, ਆ ਜਾਂਦੇ। ਹਾਂ ਲੈ, ਐਡੇ ਤੂੰ ਤਾਂ ਐਂ ਕਹਿਣੀ ਆ ਕਿ ਸਾਨੂੰ ਕਿਵੇਂ ਯਾਦ ਕਰ ਲੈ। ਜਦ ਭੂਆ ਇਸ ਸਾਲ ਫੋਨ ਕਰਦੇ ਆ ਤੈਨੂੰ, ਐਤਕੀ ਥੋੜਾ ਲੇਟ ਹੋ ਗਏ, ਮੈਂ ਕਿਹਾ ਚੱਲ ਪਹਿਲਾਂ ਕਰ ਦਿੰਦੇ ਆ ਭੂਆ ਨੂੰ। ਪਿਛਲੇ ਵਾਰ ਤਾਂ ਲੇਟ ਹੋ ਗਏ ਸੀ ਆਪਾਂ, ਤੁਹਾਨੂੰ ਕਹਿਣ ਲੱਗੇ ਸੀਗੇ ਫੋਨ ਤੇ। ਹਾਂ, ਐਤਕੀ ਤੁਹਾਨੂੰ ਪਹਿਲਾਂ ਹੀ ਕਹਿਤਾ, ਆ ਜਾਓ ਆਪਦਾ। ਆਓਗੇ ਕਿੱਦੇ? ਅੱਛਾ, ਕੱਲ ਨੂੰ। ਠੀਕ ਆ, ਫਿਰ ਤਾਂ ਵਧੀਆ। ਹੋਰ ਬਾਈ ਵਰਗੇ ਸਾਰੇ ਠੀਕ ਠਾਕ ਨੇ? ਅੱਛਾ, ਕੋਈ ਨਾ, ਫੋਨ ਕਰ ਦਿਓ ਜੇ ਬਹਿਣੀ ਉਤਰਦੇ ਹੋਏ ਤਾਂ ਉੱਥੋਂ ਬੱਸਾਂ ਆ ਜਾਂਦੀਆਂ ਹੀ ਆ, ਵਾਧੂ ਬੱਸਾਂ ਆਉਂਦੀਆਂ 5-5 ਮਿੰਟ ਤੇ, ਤੇ ਉੱਥੋਂ ਮੈਂ ਚੜਾ ਲਿਆਉਂਗਾ। ਹਾਂ ਹਾਂ ਹਾਂ, ਕੋਈ ਗੱਲ ਨਹੀਂ, ਬਾਹਲਾ ਕੋਈ ਖਰਚ ਖੁਰਚ ਨਾ ਕਰੀ ਭੂਆ ਐਵੇਂ। ਹਾਂ, ਰੱਬ ਦਾ ਦਿੱਤਾ ਬਹੁਤ ਕੁਛ ਹੈਗਾ, ਐਵੇਂ ਇੱਥੇ ਬਾਹਲਾ ਕੁਛ ਤੁਸੀਂ ਚੱਕ ਲਿਆਓ। ਹਾਂ, ਚਲੋ ਕੋਈ ਗੱਲ ਨਹੀਂ, ਚੰਗਾ ਭੂਆ, ਕਰ ਲਓ ਕੰਮ, ਕੋਈ ਗੱਲ ਨਹੀਂ, ਧੰਨਵਾਦ। ਤੇ ਭੂਆ ਨੂੰ ਤਾਂ ਹੋ ਗਿਆ ਫੋਨ, ਭੂਆ ਨੂੰ ਤਾਂ ਚਾਅ ਚੜ ਗਿਆ ਵਿਚਾਰੀ ਨੂੰ ਵੀ ਮੈਨੂੰ ਆਪਦੇ ਭਤੀਜੇ ਨੇ ਫੋਨ ਕਰ ਲਿਆ। ਤੇ ਮੈਨੂੰ ਇੱਕ ਕੰਮ ਹੋਰ ਯਾਦ ਸੀ ਯਾਰ, ਮੈਂ ਕੰਮ ਕਰਨਾ ਸੀ, ਮੇਰੇ ਦਿਮਾਗ 'ਚ ਨਹੀਂ ਰਿਹਾ। ਹਾਂ, ਉਹਨਾਂ ਮਰਗ ਦੀ ਹੋ ਗਈ, ਬੈਠ ਕੇ ਵੀ ਆਉਣਾ ਯਾਰ, ਜਾਣਾ ਪੈਣਾ ਵਿਚਾਰਿਆਂ ਦੇ। ਕੱਲ ਮੁੰਡੇ ਦੀ ਡੈਥ ਹੋਈ ਆ ਵਿਚਾਰੇ ਦੀ।
ਲੈ ਕੇਰਾਂ ਮੈਂ ਬੌਕਰ ਜੀ ਮਾਰਦਾ ਦਬਾ ਦਬ, ਕੰਮ ਜਿਹਾ ਤਾਂ ਨਿਬੜ ਗਿਆ ਹੁਣ ਮੇਰਾ। ਊਂ ਸੰਦੇਹਾਂ 'ਚ ਤਾਂ ਮੈਂ ਬਥੇਰੇ ਦੀ ਉੱਠੀ ਆਂਗੀ। ਮੈਂ ਆਖਿਆ ਕੱਲ ਫੋਨ ਆਇਆ ਸੀ ਮੇਰੇ ਭਤੀਜੇ ਦਾ ਤੇ ਮੈਂ ਆਖਿਆ ਮੈਂ ਬਾਗੀ ਜਾਵਾਂ, ਮੈਂ ਰੱਖੜੀ ਵੀ ਬੰਨ ਕੇ ਆਉਣੀ ਆ, ਜਵਾਕਾਂ ਵੇਲੇ ਨੂੰ ਮੁੜ ਕੇ ਵੀ ਆਉਣਾ ਹੈਗਾ ਮੈਂ।
ਮੈਂ ਬਾਗ ਹੀ ਜਾਨੀ ਆ, ਐ ਹੁੰਦਾ ਨਾ ਪੇਕੇ ਤਾਂ ਬੁੜੀ ਨੂੰ ਚਾਅ ਹੀ ਇਹੋ ਜਿਹਾ ਹੁੰਦਾ। ਨਪੁੱਤ ਦਾ ਚਾਰ ਕੀ, ਤੜਕੇ ਮੈਂ ਤਾਂ 4 ਵਜੇ ਦੀ ਉੱਠੀ ਆ ਅੱਜ। ਸਾਰਾ ਕੰਮ ਭੱਜ ਭੱਜ ਮਸਾਂ ਕਰਿਆ, ਆ ਕੇ ਕਰ ਲੂੰ ਚੱਲ ਜਿਹੜਾ ਰਹਿ ਗਿਆ। ਹੁਣ ਤਾਂ ਨਾ ਮੈਂ ਬਾਗ ਹੀ ਜਾਵਾਂ, ਮੇਰੇ ਭਤੀਜੇ ਦਾ ਫੋਨ ਆਇਆਗਾ ਤੇ ਉਹ ਆਂਹਦਾ ਭੂਆ ਰੱਖੜੀ ਬੰਨ੍ਹ ਕੇ ਜਾਈਂ ਮੇਰੇ। ਮੈਨੂੰ ਤਾਂ ਭੈਣੇ ਬਾਹਲੀ ਚਾਅ ਚੜਿਆ, ਮੈਨੂੰ ਤਾਂ ਰਾਤ ਨੂੰ ਨੀਂਦ ਹੀ ਨਾ ਆਈ ਸਾਰੀ ਰਾਤ। ਮੈਂ ਤਾਂ ਭੱਜੀ ਫਿਰਾਂ ਜਨਾਂ ਦੀ, ਮੈਨੂੰ ਤਾਂ ਐਂ ਲੱਗੇ ਮੈਂ ਤਾਂ ਭੱਜ ਜਾਂ ਸਹੀ ਦੇ ਨੇ, ਮੇਰੇ ਤਾਂ ਧਰਤੀ ਪਾਬੀ ਨਾ ਲੱਗੇ ਕਿਸੇ ਪਾਸੇ। ਆਈਂ ਹੁੰਦਾ ਪੇਕਿਆਂ ਦਾ ਚਾਅ ਹੀ ਇਹੋ ਜਿਹਾ ਹੁੰਦਾ ਜਾਏ ਵੱਡੇ ਦਾ। ਨਾਲੇ ਉੱਥੇ ਸਹੇਲੀਆਂ ਇਕੱਠੀਆਂ ਹੋਣਗੀਆਂ, ਉੱਥੇ ਸਾਰੀਆਂ ਰੱਖੜੀ ਤੇ ਤਾਂ ਹੁੰਦੀਆਂ, ਉਹਦੀ ਮਿਲਦੀਆਂ ਨਾ। ਵਿਹਾਰਾਂ ਤਿਉਹਾਰਾਂ ਤੇ ਸਹੇਲੀਆਂ ਮਿਲਦੀਆਂ ਨੂੰ ਤਾਂ ਇੱਕ ਦੂਜੀ ਨੂੰ ਕੋਈ ਇਕੱਠੀ ਨਹੀਂ ਹੁੰਦੀ। ਨਾਲੇ ਦੁੱਖ ਸੁੱਖ ਕਰਿਆ ਆਵਾਂਗੇ ਨਾ, ਤਾਂ ਕੰਮ ਤਾਂ ਮੁੱਕਦੇ ਨਹੀਂ ਜਾਏ ਨੂੰ ਖਾਵੇ। ਮੇਰਾ ਭਤੀਜਾ ਤਾਂ ਬਾਹਲਾ ਹੀ ਚੰਗਾ ਭੈਣੇ, ਜਿਵੇਂ ਮੇਰਾ ਭਰਾ ਨੀ ਗਾ, ਮੈਨੂੰ ਤਾਂ ਕਦੇ ਮੇਰਾ ਭਰਾ ਯਾਦ ਨਹੀਂ ਆਉਣ ਦਿੱਤਾ, ਐਵੇਂ ਝੂਠ ਮਾਰਾਂ ਤੈਨੂੰ। ਮੇਰਾ ਤਾਂ ਆਪਦਾ ਪਹਿਲਾਂ ਮਾਂ ਪਿਓ ਨੀ ਮੇਰੇ ਭਰਾ ਨੇ ਯਾਦ ਆਉਣ ਦਿੱਤਾ ਸੀ, ਹੁਣ ਮੇਰਾ ਭਤੀਜਾ ਨੀ ਆਉਣ ਦਿੰਦਾ ਯਾਦ। ਪਹਿਲੀ ਕਹਿ ਦਿੰਦਾ ਭੂਆ ਆ ਜਾ, ਕਦੋਂ ਮਰਜ਼ੀ ਆ, ਮੈਂ ਕਹਾਂ ਉਹਦੀ ਆ ਜਾਂਦਾ। ਹਾਂ, ਮੇਰੇ ਤਾਂ ਦੁੱਖ ਦੇ ਸੁੱਖ ਦੇ ਬਾਹਲਾ ਆ ਕੇ ਖੜਦਾ, ਜਿੰਨਾ ਵੀ ਕਹਦੇ ਉਹਦੀ। ਆਏਂ ਨੀ ਕਰਦਾ ਉਹ, ਮੇਰਾ ਤਾਂ ਕਰਦਾ ਹੀ ਬਾਹਲਾ ਹੈ, ਪਹਿਲੇ ਦਿਨ ਤੋਂ ਹੀ ਕਰਦਾ ਮੇਰਾ ਤਾਂ। ਤਾਂ ਹੀ ਤਾਂ ਮੈਨੂੰ ਬਾਹਲਾ ਆਉਂਦਾ ਉਹਦਾ। ਫਿਰ ਮੈਂ ਭੱਜ ਭੱਜ ਕੰਮ ਕਰਦੀ ਆ, ਘਰੇ ਤਾਂ ਮੇਰਾ ਸਰਦਾ ਨੀ, ਫਿਰ ਮੈਂ ਟਾਈਮ ਨਾਲ ਆਉਣੀ ਆ ਭੱਜ ਕੇ। ਉਹਦੀ ਮੈਂ ਜਾਂਦੀ ਆ ਭਾਈ, ਜੇ ਉਹ ਨੀ ਅਟਕਦਾ ਫਿਰ ਮੈਂ ਵੀ ਨੀ ਅਟਕਦੀ। ਹਾਂ, ਜਾਣਾ ਹੀ ਪੈਂਦਾ ਨਾ। ਤਾਂ ਮੈਂ ਤਾਂ ਜਾਨੀ ਆ ਭੈਣੇ, ਫਿਰ ਬੱਸ ਨਾ ਟੱਪ ਜੇ। ਹੋਰ ਮੈਂ ਕੱਪੜੇ ਲੀੜੇ ਪਾ ਲਾਂ ਫਿਰ, ਹੁਣ ਕੰਮ ਤਾਂ ਇਹਨਾਂ ਦਾ ਮੁੱਕਦਾ ਹੀ ਨਹੀਂ ਪਰੇ। ਚੱਲੀ ਜਾਊ ਇਹਨਾਂ ਦਾ ਕੰਮ ਤਾਂ ਐਵੇਂ ਸਾਰੀ ਦਿਹਾੜੀ। ਨਾ ਹੀ ਮੁੱਕੇ ਇਹਨਾਂ ਦਾ ਕੰਮ ਕਦੇ। ਲੈ ਹੁਣ ਮੈਂ ਚੁੰਨੀ ਬਦਲਣਾ, ਨਹਾ ਤਾਂ ਲਈ ਮੈਂ, ਫਿਰ ਐ ਨਾ ਬੱਸ ਜੀ ਟੱਪ ਜੂਗੀ। ਟਾਈਮ ਨਾਲ ਮੁੜ ਕੇ ਵੀ ਆਉਣਾ, ਫਿਰ ਤੈਨੂੰ ਪਤਾ ਧੰਦੇ ਲੋਟ ਨਹੀਂ ਆਉਂਦੇ। ਜੇ ਭਾਈ ਬਾਹਲਾ ਕਰਨ ਲੱਗ ਗਿਆ ਫਿਰ ਉਦੋਂ ਤਾਂ ਹੁਣ ਰਹਿਣਾ ਹੀ ਪਊਗਾ, ਜੇ ਮੇਰਾ ਭਤੀਜਾ ਬਾਹਲਾ ਲੱਗ ਗਿਆ ਕਰਨ ਤਾਂ। ਦੱਸ ਸੂਟ ਪਾ ਕੇ ਲੈ ਜਾਣੀ, ਐ ਕਰਦੀ ਆ ਇੱਕ। ਜੇ ਬਾਹਲਾ ਕਰਨ ਲੱਗ ਗਿਆ ਤਾਂ ਫਿਰ ਰਹਿਣਾ ਹੀ ਪਊ ਨਾ। ਦੱਸ ਫਿਰ ਲਾ ਦੂੰਗੀ ਇੱਕ ਰਾਤ, ਕੀ ਹੁੰਦਾ ਹੈਗਾ। ਇੱਥੇ ਤਾਂ ਚੱਲੀ ਜਾਂਦਾ ਇਹਨਾਂ ਦੇ ਕੰਮ ਤਾਂ ਮੁੱਕਦੇ ਨਹੀਂ, ਆਪੇ ਕਰ ਲੈਣਗੇ। ਨਾ ਜਾਵਾਂ ਕੇਰਾਂ। ਊਂ ਤਾਂ ਮੈਂ ਡੱਬਾ ਤਾਂ ਲੈ ਲਿਆ ਸੀਗਾ ਤੇ ਗੱਲ ਕਰ, ਊਂ ਤਾਂ ਮੈਨੂੰ ਮਨਜੀਤ ਨੇ ਆਖਿਆ ਸੀ ਮੈਂ ਫੋਨ ਕਰ ਦੂੰਗਾ। ਕਹਿੰਦਾ ਸੀ ਭੂਆ ਕਰਦੀ ਫੋਨ, ਚੱਲ ਕੀ ਕਰਨਾਗਾ, ਤੁਰੀ ਜਾਊਂ, ਘਰ ਤਾਂ ਖੈਰ ਦੂਰ ਹੀ ਪੈ ਜਾਂਦਾ, ਕਾਹਨੂੰ ਖੇਚਲਾ ਕਰਾਉਣੀ ਆ ਜਵਾਕ ਦੀ ਐਵੇਂ। ਜ਼ਰੂਰੀ ਆ, ਦੁਪਹਿਰਾ ਬਾਹਲਾ ਔਖਾ ਹੋਊਗਾ ਜਵਾਕ ਲੈਣ ਆਇਆ। ਆ ਮੋਟਰਸਾਈਕਲ ਤਾਂ ਖੜਾ ਹੈਗਾ, ਪਤਾ ਨੀ ਕਿਹਦਾ ਹੈਗਾ। ਤੂੰ ਤਾਂ ਬਾਹਰ ਜਾ ਤਾਂ ਨਹੀਂ, ਫਿਰ ਦੇਖਦੀ ਆ ਭਲਾ ਹੋਣਗੇ ਘਰੇ ਤਾਂ ਚੱਲ। ਹਾਂ ਚੱਲ ਹੋਰ ਸੁੱਤੇ ਨਾ ਪਏ ਹੋਣ ਕਿਤੇ, ਆਖਦੇ ਨੇ ਭੂਆ ਨੇ ਆ ਕੇ ਠਾਤਾ ਕਿਤੇ ਬਹੂ ਗਾ ਇਹਦੇ। ਅੱਜ ਕੱਲ੍ਹ ਦੀਆਂ ਆਈ ਨਾ, ਮੇਰਾ ਭਤੀਜਾ ਤਾਂ ਨਹੀਂ ਉਹ ਕਰਦਾ ਮੇਰਾ, ਉਹ ਤਾਂ ਆਸਮਾਂ ਦੀ ਬਾਹਲਾ ਕਰਦਾ ਹੈਗਾ। ਉਹਦਾ ਨੀ ਨਾ ਪਤਾ ਆਪਾਂ ਨੂੰ ਨਵੀਂ ਨਵੇਲੀ ਜੀ ਵੀ ਕਿਵੇਂ ਜੇ ਕੁਛ ਹੈ। ਹਾਂ, ਸੁਭਾਅ ਦਾ ਨੀ ਨਾ ਹੌਲੀ ਹੌਲੀ ਪਤਾ ਲੱਗਦਾ ਵੀ ਕਿਵੇਂ ਆ ਭੂਆ। ਪਤਾ ਨੀ ਘਰੇ ਹੋਣਗੇ ਕਿ ਨਾ, ਦੇਖਦੀ ਆ।
ਕੌਣ ਆਉਂਦਾ ਹੈ? ਭੂਆ ਆਉਂਦੀ ਹੈ? ਅੱਛਾ। ਸਤਿ ਸ਼੍ਰੀ ਅਕਾਲ ਭੂਆ, ਮੱਥਾ ਟੇਕਦੀ ਆ।
ਸਤਿ ਸ੍ਰੀ ਅਕਾਲ ਪੁੱਤ, ਵੱਡੇ ਸਾਗਣ ਤੇਰੇ ਵੀਰ ਦਾ ਬਾਲਾ ਦੇਵੇ ਤੰਦਰੁਸਤੀਆਂ ਵਾਲੇ।
ਠੀਕ ਹੋ? ਬਹਿ ਜਾਓ ਭੂਆ ਜੀ।
ਬੈਠੇ ਪੁੱਤ। ਦੇਖੀ ਕੇਰਾਂ ਸਤਿ ਸ੍ਰੀ ਅਕਾਲ ਬੁਲਾ ਕੇ ਮੁੜ ਗਈ ਤੇ ਮੁੜ ਕੇ ਆਏ ਜੀ ਨੀ ਪੁੱਛਿਆ ਕੋਈ ਖੈਰ ਸੁੱਖ ਕਿਸੇ ਜਵਾਕਾਂ ਦੀ ਮੇਰੀ ਤਾਂ, ਤੇ ਆ ਕੇ ਪੁੱਛੂਗੀ ਕਿਹੜਾ ਪਾਣੀ ਨਾ ਲੈਣ ਵਾਗੀ ਹੋਵੇ। ਮੈਂ ਕਲਪਨਾ ਕਰੀ ਜਾਂਦੀ ਐ ਐਵੇਂ। ਆ ਹੀ ਜਾਣ ਦੀ ਚੱਲ, ਫੇਰ ਪਤਾ ਲੱਗੂ ਆਈ ਤਾਂ।
ਆ ਲਓ ਭੂਆ, ਪਾਣੀ ਪੀ ਲਓ।
ਲਿਆ ਪੁੱਤ।
ਹੋਰ ਠੀਕ ਆ ਭੂਆ ਘਰੇ?
ਠੀਕ ਆ ਪੁੱਤ, ਸਾਰੇ ਵਧੀਆ। ਤੁਸੀਂ?
ਕਿਵੇਂ ਚਾਨ ਚੱਕ ਜੇ ਆ ਗਏ ਭੂਆ ਤੁਸੀਂ ਅੱਜ?
ਮੈਂ ਤਾਂ ਪੁੱਤ ਰੱਖੜੀ ਬੰਨਣ ਆਈ ਸੀ।
ਰੱਖੜੀ ਬੰਨਣ?
ਹਾਂ ਪੁੱਤ, ਮੈਂ ਕਿਹਾ ਬੰਨਿਆ ਆਵਾਂ।
ਅੱਛਾ।
ਹਾਂ, ਅੱਜ ਲੋ ਆਹੋ ਸੀ ਬਸ ਕੰਮ ਜਾ ਸੰਦੇਹਾਂ ਜੇ ਕਰਤਾ ਮੈਂ।
ਅੱਛਾ।
ਮੈਂ ਕਿਹਾ ਜਾ ਆਵਾਂ, ਬੰਨਿਆ ਮੈਂ ਭੱਜ ਕੇ ਜਾ ਕੇ। ਹਾਂ।
ਹੋਰ ਭੂਆ ਠੀਕ ਸੀ ਘਰੇ ਹੈ?
ਹਾਂ, ਸਾਰੇ ਵਧੀਆ ਠੀਕ ਸੀ ਪੁੱਤ। ਤੇ ਮਨਜੀਤ ਨੀ ਦੀਂਦਾ ਪੁੱਤ?
ਅੱਛਾ। ਇੱਧਰ ਖੇਤ 'ਚ ਹੋਣਗੇ ਭੂਆ ਜੀ ਬਾਹਰੇ।
ਅੱਛਾ, ਤੇ ਝੋਨਾ ਝੋਨਾ ਲਾਤਾ, ਸਾਰਾ ਕੰਮ ਨਿਬੜ ਗਿਆ ਪੁੱਤ?
ਹਾਂ, ਨਿਬੜ ਗਿਆ, ਨਿਬੜ ਗਿਆ।
ਚੱਲ।
ਹੂੰ।
ਤੇ ਆਪਣੇ ਕੁੜੀਆਂ ਆਈਆਂ ਨੀ ਪੁੱਤ ਹਜੇ ਕੋਈ ਵੀ?
ਕੁੜੀਆਂ ਆਉਣਗੀਆਂ ਵਿਚਾਰੀਆਂ ਹਜੇ, ਉਹਨਾਂ ਨੂੰ ਤਾਂ ਫੋਨ ਫਾਨ ਹੀ ਨਹੀਂ ਕਰਿਆ ਹੈਗਾ।
ਅੱਛਾ, ਉਹ ਲੇਟ ਨੀ ਹੋ ਗਈਆਂ ਪੁੱਤ?
ਨਾ, ਆਉਣਗੀਆਂ ਭੂਆ, ਬਸ ਆਥਣ ਤੜਕੇ ਆਉਣਗੀਆਂ, ਫਿਰ ਰਾਤ ਲਾ ਕੇ ਜਾਣਗੀਆਂ ਨਾ।
ਮੈਨੂੰ ਤਾਂ ਐ ਸੀ ਮੈਂ ਕਿਹਾ ਆ ਗਈਆਂ ਹੋਣਗੀਆਂ ਤੇ ਚੱਲ ਮੈਂ ਵੀ।
ਤੇ ਨਾ, ਆਉਣਗੀਆਂ ਵਿਚਾਰੀਆਂ, ਉਹ ਪਹਿਲੀ ਨਹੀਂ ਆਉਂਦੀਆਂ ਹੁੰਦੀਆਂ ਹੈਗੀਆਂ।
ਅੱਛਾ।
ਉਹ ਤਾਂ ਦਿਨ ਦੇ ਦਿਨ ਹੀ ਮਸਾਂ ਆਉਂਦੀਆਂ ਨੇ।
ਅੱਛਾ।
ਹੋਰ ਉਹ ਵੀ ਫਿਰ ਮੈਨੂੰ ਬਾਹਲਾ ਮੈਂ ਕਹਿ ਦਿੰਦੀ ਹਾਂ ਵੀ ਬੰਨ ਕੇ ਜਾਓ।
ਮੈਂ ਵੀ ਆਖਿਆ ਭੱਜ ਕੇ ਜਾ ਆਵਾਂ ਪੁੱਤ, ਕੰਮ ਤਾਂ ਲੋਟ ਹੀ ਨਹੀਂ ਆ।
ਤੂੰ ਤਾਂ ਐਵੇਂ ਖੇਚਲਾ ਕਰੀ ਭੂਆ, ਜਦੋਂ ਹੈਗੀਆਂ ਨੇ ਕੁੜੀਆਂ ਰੱਖੜੀ ਬੰਨਣ ਵਾਲੀਆਂ।
ਕੁੜੀਆਂ ਪੁੱਤ ਆਪਦੇ ਥਾਂ, ਫੇਰ ਕੀ ਗੱਲ ਐ, ਮੈਂ ਆਪਦੇ ਥਾਂ ਹੈਗੀ। ਹੁਣ ਜੇ ਹਾਂ
ਨਹੀਂ ਚੱਲ ਐ ਹੁੰਦਾਗਾ ਫਿਰ ਤਾਂ ਚੱਲ, ਜਦੋਂ ਹੁਣ ਸਾਡਾ ਪਾਪਾ ਸੀਗਾ ਉਹ ਤਾਂ ਚੱਲ ਤੈਨੂੰ ਸਰਦਾ ਨਹੀਂ ਸੀ ਹਨਾ। ਹੁਣ ਤੂੰ ਖੇਚਲਾ ਨਾ ਕਰਿਆ ਕਰ, ਹੁਣ ਜਦੋਂ ਕੁੜੀਆਂ ਹੈਗੀਆਂ ਨੇ ਬੰਨਣ ਵਾਲੀਆਂ ਸੁੱਖ ਨਾਲ।
ਪੁੱਤ ਮੈਂ ਮੇਰਾ ਭਤੀਜਾ ਮੇਰਾ ਕਰਦਾ ਵਾਲਾ, ਤੈਨੂੰ ਤਾਂ ਹਜੇ ਪਤਾ ਨੀ, ਉਹਨੇ ਦੱਸਿਆ ਹੀ ਨਹੀਂ ਹੋਣਾ।
ਅੱਛਾ।
ਜਿੱਦਾਂ ਦਾ ਐਵੇਂ ਮੇਰਾ ਭਰਾ ਮੁੱਕਿਆ, ਮੇਰਾ ਤਾਂ ਬਾਹਲਾ ਹੀ ਕਰਦਾ ਹੈਗਾ।
ਐ ਤਾਂ ਹੈਗਾ।
ਹਾਂ।
ਨਹੀਂ, ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਚੱਲ ਆਉਣਾ ਜਾਣਾ ਔਖਾ ਤੁਹਾਨੂੰ, ਤੁਸੀਂ ਤਾਂ ਹੁਣ ਜੋ ਜੇ ਨਾ ਕੁੜੀਆਂ ਹੋਣ ਚੱਲ ਫਿਰ ਤਾਂ ਤੁਹਾਨੂੰ ਉਹ ਹੋਵੇ, ਹੁਣ ਤਾਂ ਤੁਸੀਂ ਐਵੇਂ ਨਾ ਟੈਨਸ਼ਨ ਲਿਆ ਕਰੋ। ਚੱਲ ਫਿਰ ਚਾਹ ਬਣਾ ਲੈਂਦੀ ਆ ਭੂਆ ਮੈਂ।
ਨਾ ਲਾ ਪੁੱਤ।
ਲੈ ਹੁਣ ਇਹ ਆ ਗਈ ਭੂਆ ਝੋਲਾ ਚੱਕ ਕੇ। ਵੀ ਸਾਡੇ ਜਦੋਂ ਆਪਦੇ ਕੁੜੀਆਂ ਹੈਗੀਆਂ ਨੇ, ਸੁਣਾ ਤਾਂ ਦਿੱਤਾ ਮੈਂ ਗੱਲੀ ਗੱਲੀ, ਜੇ ਤਾਂ ਸਮਝਦਾਰ ਹੋਈ ਤਾਂ ਤਾਂ ਸਮਝ ਜੂਗੀ, ਤਾਂ ਤਾਂ ਫਿਰ ਕਿਉਂ ਬੰਨ ਕੇ ਜਾਊਗੀ ਰੱਖੜੀ? ਆ ਗਈ ਕਿ ਮੈਂ ਤਾਂ ਰੱਖੜੀ ਬੰਨਣ ਆਈ ਆ। ਲੈ ਉਹੀ ਬਸ ਹੁਣ 3-4 ਹਜ਼ਾਰ ਰੁਪਇਆ ਇਹਨੂੰ ਚਾਹੀਦਾ, ਅਸੀਂ ਤਾਂ ਨੰਗ ਹੋ ਜਾਂਗੇ ਫਿਰ।
ਮੈਂ ਤਾਂ ਚਾਹ ਪਿਆ ਕੇ ਤੋਰ ਦਿੰਨੀ ਆ, ਐਂ ਕਰਦੀ ਆ। ਮੈਂ ਕਹਿੰਦੀ ਮੁੜ ਕੇ ਬੱਸ ਹੀ ਨਹੀਂ ਆਉਂਦੀ ਭੂਆ, ਰੱਖੜੀ ਉਹ ਕਿਹੜੀ ਬਣਾਉਣ ਦਿਓ, ਪਹਿਲੀ ਤੋਰ ਦੂੰ। ਫਿਰ ਮੁੜਨ ਵਾਲੀ ਲੱਗਦੀ ਨਹੀਂ ਮੈਨੂੰ। ਹਾਂ, ਇਹਦੀ ਪੂਜਾ ਕਰੀ ਜਾਊਂਗੀ ਮੈਂ। ਘਰ ਘੁਰ ਸਮਾਰਦੀ ਸੀ, ਮੈਂ ਕਿਹਾ ਚੱਲ ਜਵਾਕ ਆਉਣਗੀਆਂ ਰੱਖੜੀ ਬੰਨਣ ਕੁੜੀਆਂ ਘਰ ਦੀਆਂ। ਬਾਟੀ 'ਚ ਹੀ ਪਾ ਦਿੰਨੀ ਆ, ਪਿਆ ਕੇ ਚਾਹ ਦੀ ਘੁੱਟ ਟਪਾ ਦਿੰਨੀ ਆ। ਮੈਂ ਤਾਂ ਕਹਿੰਦੀ ਵਗ ਜਾ ਭੂਆ। ਮਨਜੀਤ ਦਾ ਤਾਂ ਨਹੀਂ ਪਤਾ ਕੀ ਕੁਛ ਉਹ ਕਰੂਗਾ, ਦੇ ਕੇ ਤੋਰੂਗਾ। ਛੇਤੀ ਠੰਡੀ ਹੋ ਜੂਗੀ। ਆ ਲਓ ਭੂਆ, ਚਾਹ ਪੀ ਲਓ।
ਧਰ ਦੇ ਪੁੱਤ।
ਰਹੋਗੇ ਕਿ ਜਾਓਗੇ ਭੂਆ ਤੁਸੀਂ?
ਦੇਖਾਂਗੇ ਪੁੱਤ।
ਨਾ ਤੁਹਾਡੇ ਘਰੇ ਵੀ ਨਹੀਂ ਸਰਦਾ ਹਨਾ।
ਹਾਂ, ਘਰੇ ਤਾਂ ਚੱਲ ਸਰਦਾ ਨਹੀਂ ਪੁੱਤ।
ਹੋਰ ਔਖਾ ਹੋ ਜਾਂਦਾ।
ਹੋਰ ਐਂ ਤਾਂ ਔਖਾ ਹੋ ਹੀ ਜਾਂਦਾ, ਭੱਜ ਭੱਜ ਕੇ ਕਰਕੇ ਆਈ ਆ ਪੁੱਤ ਸਾਰਾ।
ਹੋਰ ਨਹੀਂ ਸਰਦਾ।
ਸੰਦੇਹਾਂ ਦੇ ਉੱਠੀ ਆਂਗੀ। ਹਾਂ।
ਕੱਲੀ ਬੁੜੀ ਹੋਵੇ ਘਰੇ ਕਿੱਥੇ ਸਰਦਾ ਗਾ।
ਹੋਰ।
ਤੇ ਫਿਰ ਜੇ ਤੁਸੀਂ ਜਾਓਗੇ ਫਿਰ ਭੂਆ ਐਂ ਕਰੋ, ਤੁਸੀਂ ਟਾਈਮ ਨਾਲ ਜਾਇਓ, ਸਾਡੀ ਬੱਸ ਨਾ ਬਸ ਵੱਜਵੇਂ ਜੇ ਟਾਈਮ ਆਉਂਦੇ ਆ ਇੱਧਰ ਤਾਂ।
ਪੁੱਤ ਫਿਰ ਆਇਆ, ਰੱਖੜੀ ਤਾਂ ਮੈਂ ਬੰਨ ਕੇ ਜਾਊਂ ਮੁੰਡੇ ਦੇ।
ਤੁਸੀਂ ਮੈਨੂੰ ਫੜਾ ਜਾਓ ਰੱਖੜੀ, ਕੋਈ ਨਹੀਂ।
ਨਾ ਨਾ ਪੁੱਤ, ਤੈਨੂੰ ਕਿਵੇਂ ਫੜਾ ਦਿਆਂ, ਮੈਂ ਤਾਂ ਬੰਨ ਕੇ ਜਾਊਂਗੀ।
ਉਹਨਾਂ ਦਾ ਹੁਣ ਐ ਕੀ ਪਤਾ ਭੂਆ ਕਿੰਨੇ ਕੁ ਵਜੇ ਆਉਣਗੇ।
ਕੋਈ ਨਹੀਂ ਪੁੱਤ, ਜਦੋਂ ਆ ਗਿਆ ਮੈਂ ਤਾਂ ਉਹਦੀ ਬੰਨ ਦੂੰਗੀ। ਕੋਈ ਨਹੀਂ, ਮੈਨੂੰ ਛੱਡ ਆਊਗਾ, ਐ ਮੇਰਾ ਭਤੀਜਾ ਮੇਰਾ ਬਥੇਰਾ ਕਰਦਾ ਗਾ, ਮੋਟਰਸਾਈਕਲ ਤੇ ਤਾਰ ਆਊਗਾ।
ਗਾਹਾਂ ਨਹੀਂ ਨਾ ਬੱਸ ਜਾਣੀ ਭੂਆ ਫਿਰ ਕੋਈ।
ਕੋਈ ਨਹੀਂ ਪੁੱਤ, ਫਿਰ ਤਾਰ ਆਊਗਾ, ਮੈਨੂੰ ਕਿੱਡੀ ਕੁ ਗੱਲ ਹੈ। ਹੋਰ ਰੱਖੜੀ ਬੰਨੇ ਬਿਨਾਂ ਤਾਂ ਨਹੀਂ ਪੁੱਤ ਮੈਂ ਜਾਂਦੀ।
ਇੱਕੋ ਹੀ ਗੱਲ ਸੀ, ਮੈਨੂੰ ਫੜਾ ਜਾਂਦੇ ਤਾਂ ਕੀ ਸੀ, ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ ਤੁਸੀਂ ਟਾਈਮ ਨਾਲ ਵਗ ਜਾਂਦੇ ਫਿਰ।
ਨਾ ਨਾ ਪੁੱਤ, ਕੋਈ ਨਹੀਂ, ਮੈਂ ਰੱਖੜੀ ਤਾਂ ਜਦੋਂ ਬੰਨਣ ਆਈ ਆ, ਰੱਖੜੀ ਤਾਂ ਮੈਂ ਬੰਨ ਕੇ ਜਾਊਂਗੀ।
ਚੱਲ ਕੋਈ ਨਾ ਭੂਆ, ਫਿਰ ਚਾਹ ਪੀ ਲਓ ਤੁਸੀਂ, ਮੈਂ ਆਪਦੇ ਕੰਮ ਧੰਦੇ ਕਰ ਲਾਂ ਇਹਨੇ।
ਕਰ ਲਾ ਪੁੱਤ ਤੂੰ।
ਰੁੱਖੀ ਚਾਹ ਫੜਾਤੀ ਲਾਏ ਤਾਂ ਨਹੀਂ। ਆਉਣ ਸਾਰ ਆਈ ਨੂੰ ਪਹਿਲੀ ਪੁੱਛਣ ਲੱਗ ਗਈ, ਭੂਆ ਰਹੇਂਗੀ ਕਿ ਜਾਵੇਂਗੀ ਕਿੱਥੇ? ਉਹੀ ਤਾਂ ਗੱਲ ਆ, ਆਪਦੇ ਭਤੀਜੇ ਦੇ ਹੁੰਦਾ, ਉਹਦਾ ਆਪਦਾ ਖੂਨ ਹੀ ਮੱਚਦਾ ਹੁੰਦਾ, ਦੂਜੇ ਦਾ ਕਦੋਂ ਮੱਚਦਾ। ਹਾਂ, ਜਮਾ ਹੀ ਨਹੀਂ, ਬਸ ਮੱਚ ਗਈ ਦੇਖ ਕੇ ਮੈਨੂੰ ਤਾਂ ਵੀ ਕਿਉਂ ਆ ਗਈ। ਆਇਆ ਮੇਰਾ ਭਤੀਜਾ ਬਥੇਰਾ ਕਰਦਾ, ਆਪੇ ਛੱਡ ਆਊਗਾ ਮੈਨੂੰ। ਹੁਣ ਇੰਨਾ ਕੁ ਤਾਂ ਪਤਾ ਹੀ ਸੀ ਵੀ ਮੈਂ ਖਾਲੀ ਚਾਹ ਫੜਾਉਣੀ ਆ, ਦੋ ਬਿਸਕੁਟ ਦੇ ਦੇ ਵੀ ਤੜਕੇ ਦੀ ਭੱਜ ਭੱਜ ਕੰਮ ਕਰਕੇ ਆਈ ਆ, ਭੁੱਖ ਤਾਂ ਲੱਗਦੀ ਆ। ਫੜਾਤੀ ਲੈ ਕੱਲੀ ਚਾਹ ਬਸ, ਚੱਲ ਪੀ ਲੈ ਵੀਰਾ ਫਿਰ, ਹੋਰ ਕੀ ਆ ਹੁਣ ਦੱਸ।
ਪੀ ਲਈ ਭੂਆ ਚਾਹ?
ਹਾਂ, ਪੀ ਲਈ ਪੁੱਤ, ਲੈ ਜਾ ਭਾਂਡੇ।
ਉਹ ਬੈਠੀ ਐ ਲੈ ਮੌਜ ਨਾਲ ਪੀ ਲਈ ਚਾਹ ਪੀ ਕੇ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਜਾਊਗੀ ਅੱਜ। ਮੈਨੂੰ ਤਾਂ ਐ ਸੀ ਵੀ ਚੱਲ ਵਗ ਜੂਗੀ। ਹੁਣ ਰੋਟੀ ਦਾ ਨਾਂ ਲਵਾਂ ਕਿ ਨਾ ਲਵਾਂ? ਛੱਡ ਪਰੇ, ਦੇਖੀ ਜਾਊ। ਇਹ ਕੱਲ ਵੀ ਤੇਰੀ ਰਿੰਗ ਵਿੱਚ ਆ ਗਈ ਸੀ, ਕੱਟ। ਕੱਲ ਜਸਮੀਨ ਕਹਿੰਦਾ ਰਿੰਗ। ਉਹ ਬੈਠੀ ਐ ਮੌਜ ਨਾਲ, ਚਾਹ ਪੀ ਲਈ। ਹੁਣ ਰੋਟੀ ਦਾ ਨਾਂ ਲਵਾਂ ਕਿ ਨਾ ਲਵਾਂ? ਛੱਡ ਪਰੇ, ਲੈਂਦੀ ਹੋਈ ਨਹੀਂ ਰੋਟੀ ਦਾ ਨਾਂ, ਮੁੜ ਕੇ ਹਿੱਲਣੀ ਹੋਈ ਨਹੀਂ ਇੱਥੋਂ। ਮੈਨੂੰ ਤਾਂ ਐ ਸੀ ਵਗ ਜੂਗੀ ਪਰਾਂ, ਤੇ ਉਹ ਤਾਂ ਹੱਲਣ ਦਾ ਨਾਂ ਹੀ ਨਹੀਂ ਲੈਂਦੀ ਗੀ। ਮੈਂ ਚੱਲ ਮੈਨੂੰ ਫੜਾ ਜਾ ਰੱਖੜੀ, ਮੈਂ ਬਥੇਰਾ ਕਿਹਾ ਇਹਨੂੰ। ਹੁਣ ਆਇਆ ਵੀ 2-4 ਹਜ਼ਾਰ ਰੁਪਏ ਲੈ ਕੇ ਹੱਲੂਗੀ। ਮੈਨੂੰ ਪਤਾ ਉਹ ਦੇਊਗਾ ਵੀ ਮਨਜੀਤ ਇਹਨੂੰ 2-4 ਹਜ਼ਾਰ ਰੁਪਏ, ਉਹ ਜਾਣ ਨਹੀਂ ਦਿੰਦਾ ਉਹ। ਮੈਂ 150 ਦੇ ਕੇ ਤੋਰ ਦਿੰਦੀ। ਚੱਲ ਮੈਂ ਹੁਣ ਕੋਲ ਹੀ ਨਹੀਂ ਜਾਂਦੀ, ਛੱਡ ਪਰਾਂ, ਮੈਂ ਤਾਂ ਇੱਧਰ ਆਪਦਾ ਕੰਮ ਕਰਦੀ ਆ, ਬੈਠੀ ਰਹਿਣ ਦੇ, ਆਪੀ ਵਗ ਜੂ।
ਹਾਏ, ਕੱਪੜੇ ਹੁਣ ਚੱਕਦੇ ਹੋ? ਤੇ ਤੜਕੇ ਦੇ ਪਾਏ ਪਏ ਹੈਗੇ।
ਬਸ। ਹੈਂ?
ਤੜਕੇ ਦੇ ਪਾਏ ਪਏ ਹੈਗੇ।
ਮੇਰੀ ਗੱਲ ਸੁਣੋ।
ਹਾਂ।
ਉੱਥੇ ਭੂਆ ਆ ਰਹੀ ਹੈ, ਅੰਦਰ ਬੈਠੀ ਹੈ।
ਅੱਛਾ।
ਹੋ ਮੈਂ ਚਾਹ ਕਰਕੇ ਦਿੱਤੀ ਆ, ਹੁਣ ਚਾਹ ਤਾਂ ਪੀ ਲਈ।
ਕਦੋਂ ਗਈ ਹੈ ਭੂਆ?
ਹੋ ਗਿਆ ਕਿੰਨਾ ਟਾਈਮ ਆਈ ਨੂੰ, ਮੈਂ ਤਾਂ ਆਖਿਆ ਸੀ ਤੂੰ ਮੁੜ ਜਾ ਜੇ ਮੁੜਨਾਗਾ ਭੂਆ ਨੂੰ।
ਤੇ ਤੂੰ ਰੋਟੀ ਰਾਟੀ ਬਣਾ ਤੀ?
ਰੋਟੀ ਨਾ ਕਿਤੇ, ਮੈਂ ਤਾਂ ਆਪਦਾ ਕੰਮ ਮਸਾਂ ਨਿਬੇੜ ਕੇ ਹਟੀ ਆਂ ਹੁਣ।
ਕਿਉਂ ਰੋਟੀ ਕਿਉਂ ਨਹੀਂ ਬਣਾਈ ਤੂੰ?
ਲੈ ਫਿਰ ਹੁਣ ਉਹੀ ਤਾਂ ਗੱਲ, ਪਹਿਲੀ ਗੱਲ ਤਾਂ ਭੂਆ ਰੱਖੜੀ ਬੰਨਣ ਆਉਣ ਦਾ ਹੱਕ ਹੀ ਨਹੀਂ, ਜਦੋਂ ਕੁੜੀਆਂ ਹੈਗੀਆਂ ਆਪਣੇ ਬੰਨਣ ਵਾਲੀਆਂ।
ਤੇਰਾ ਕੀ ਮਤਲਬ ਇਹ ਚ ਕੁੜੀਆਂ ਹੈਗੀਆਂ ਨਾ ਹੈਗੀਆਂ ਨਾ?
ਲੈ ਮਤਲਬ ਕਿਉਂ ਨਹੀਂਗਾ, ਹੁਣ 2-4 ਹਜ਼ਾਰ ਰੁਪਇਆ ਲੱਗੂਗਾ।
ਅੱਛਾ, ਵੀ 4000 ਰੁਪਏ ਇਸੇ ਵੀ ਬੰਦੇ ਨੂੰ ਫੋਨ ਨਾ ਕਰੀ ਵੀ ਉਹ ਕਰੀ ਹੈਂ।
ਹਾਂ।
ਤੈਨੂੰ ਅਕਲ ਟਿਕਾਣੀ ਹੈਗੀ ਆ ਤੇਰੀ ਮਾੜੀ ਮੋਟੀ?
ਆਹੋ ਹੈਗੀ ਆ ਮੇਰੀ, ਬਾਹਲੀ ਨਾ ਉਹ ਕਰਿਆ ਕਰ।
ਤੂੰ ਚਾਹ ਚੂ ਬਣਾ ਉਹਦੇ ਵਾਸਤੇ।
ਮੈਂ ਇੱਥੋਂ ਨਹੀਂ ਸਾਰਾ ਦਿਨ ਐ ਹੁੰਦਾਗਾ, ਤਾਂ ਚਾਰ ਦਿਨ ਤੋਂ ਅੱਲਣੀ ਨੀ ਗੀ। ਮੈਂ ਤਾਂ ਆਖਿਆ ਸੀ ਮੁੜ ਜਾ ਆਥਣ ਨੂੰ, ਬੱਸ ਦਾ ਟਾਈਮ ਹੋ ਰਿਹਾ, ਤੂੰ ਵੀ ਕਹਿਦੀ ਬਾਹਲਾ ਨਾ ਜੇ ਕਰੀ ਜਾਈਂ ਵੀ ਰਹਿ ਰਹਿ।
ਕਮਾਲ ਦੀ ਗੱਲ ਹੈ ਤੇਰੀ। ਕੱਲ ਨੂੰ ਤੇਰੇ ਉਧਰਲੇ ਰਿਸ਼ਤੇਦਾਰ ਆਉਣ, ਫਿਰ ਤੂੰ ਬਣਾ ਕੇ ਨਾ ਦੇਵਾਂ?
ਕੀ?
ਚਾਹ ਪਾਣੀ।
ਲੈ, ਮੇਰੇ ਵਾਲੇ ਤਾਂ ਫਿਰ ਦੇ ਕੇ ਜਾਂਦੇ ਨੇ ਮੈਨੂੰ ਜੇ ਕੋਈ ਰਿਸ਼ਤੇਦਾਰ ਆਉਂਦੇ ਨੇ, ਲੈਣ ਤਾਂ ਨਹੀਂ ਆਉਂਦੇ।
ਅੱਛਾ ਤੇ
ਇਹ ਤਾਂ ਹੁਣ ਦੇਣਾ ਪਊਗਾ ਇਹਨੂੰ ਤਾਂ, ਭੂਆ ਨੂੰ ਤਾਂ।
ਤੈਨੂੰ ਇਹਨਾਂ ਚੀਜ਼ਾਂ ਦੇ ਬਾਰੇ ਨਹੀਂ ਪਤਾ, ਤੂੰ ਚਾਹ ਬਣਾ।
ਚਾਹ ਤਾਂ ਬਣਾਤੀ।
ਤੇ ਰੋਟੀ?
ਰੋਟੀ ਹੁਣ ਖਾ ਕੇ ਆਈ ਹੋਊਗੀ, ਹੁਣ ਰੋਟੀ ਕਿੱਥੇ ਉਹ ਆ।
ਤੂੰ ਨਾ ਮੈਂ ਬਾਹਲੀ ਗੱਲ ਜੀ ਨਾ ਕਰ, ਉਧਰ ਚੱਲ।
ਕੋਈ ਨਾ, ਮੈਂ ਆ ਜਾਊਂਗੀ, ਕੰਮ ਕਰ ਲਾਂਗੇ ਇੱਕ ਦੋ ਹੋਰ।
ਆਈ ਕਿ ਮੈਂ ਅੰਦਰ ਜਾ ਕੇ ਆਉਣਾ ਭੂਆ ਕੋਲੇ ਫਿਰ।
ਬਾਗ ਚੱਲ ਮੈਂ ਆਉਂਦੀ।
ਕਰਦਾ ਤੇਰੇ ਨਾਲ ਗੱਲ ਆ ਕੇ।
ਬਾਲੀਆਂ ਨਾ ਉਹ ਕਰੀ ਰੱਖੀ, ਉਹਨੇ ਜਾਣਾ ਵੀ ਹੈਗਾ, ਕਿਤੇ ਇੱਥੇ ਬਿਠਾਈ ਰੱਖੀ।
ਆਹੋ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹੋਰ ਠੀਕ ਆ?
ਵਧੀਆ।
ਵਧੀਆ ਵਧੀਆ। ਬਾਬਾ ਟਾਈਮ ਦੇ ਆਏ ਹੋ?
ਹਾਂ ਪੁੱਤ, ਮੈਂ ਤਾਂ ਸਵੇਰੇ ਹੀ ਆ ਗਈ ਸੀ।
ਅੱਛਾ, ਸਵੇਰੇ ਆ ਗਈ।
ਹਾਂ, ਸੰਦੇਹਾ ਆ ਗਈ ਪੁੱਤ, ਫਿਰ ਮੈਂ ਸੰਦੇਹਾ ਕੰਮ ਕਰ ਲਿਆ।
ਸੁਨੇਹਾ ਆ ਗਿਆ ਹੋਊਗੀ। ਹੋਰ ਘਰ ਪਰਿਵਾਰ ਸਭ ਠੀਕ ਠਾਕ ਹੈ?
ਹਾਂ, ਸਾਰੇ ਵਧੀਆ ਪੁੱਤ, ਤੂੰ ਦੱਸ ਵਧੀਆ?
ਵਧੀਆ।
ਝੋਨਾ ਠੀਕ ਹੈ? ਵਧੀਆ।
ਹਾਂ, ਵਧੀਆ ਵਧੀਆ।
ਚੱਲ
ਮੈਂ ਤਲਵੰਡੀ ਵਗ ਗਿਆ ਜਸਮੀਨ ਦੀ ਨਾ ਕਿਤਾਬਾਂ ਹੀ ਲੈਣ ਤੇ ਇੱਕ ਵਰਦੀ ਲੈਣ, ਤਾਂ ਕਰਕੇ ਲੇਟ ਹੋ ਗਿਆ, ਨਹੀਂ ਤਾਂ ਮੈਂ ਪਹਿਲਾਂ ਹੀ ਆ ਜਾਂਦਾ।
ਅੱਛਾ
ਤੂੰ ਫੋਨ ਹੀ ਲਾਇਆ ਮੈਨੂੰ ਨਾਲੇ।
ਅੱਛਾ। ਫੋਨ ਪੁੱਤ ਮੈਨੂੰ ਆਏ ਹੋ ਗਿਆ, ਮੈਂ ਕਿਹਾ ਚੱਲ ਕਾਹਨੂੰ ਜਵਾਕ ਨੂੰ ਐਵੇਂ ਉਹ ਕਰਨਾ ਹੈਗਾ, ਮੈਂ ਕਿਹਾ ਮੈਂ ਵਗ ਜਾਨੀ ਆ, ਚੱਲ ਕੋਈ ਨੀ।
ਉਹ ਐਂ ਤਾਂ ਕੀ ਹੁੰਦਾ ਸੀ ਭੂਆ, ਤੂੰ ਆ ਜਾਂਦੀ।
ਹਾਂ, ਨਹੀਂ ਪੁੱਤ, ਤੂੰ ਹੀ ਮੈਨੂੰ ਤਾਂ ਜੀ ਨਹੀਂ ਕਰਦਾ ਤੈਨੂੰ ਔਖਾ ਜਿਹਾ ਕਰਨ ਨੂੰ।
ਓਏ ਔਖਾ ਤਾਂ ਕੀ ਹੈ ਭੂਆ, ਮੈਂ ਉੱਥੇ ਨਾ ਆਇਆ ਨਾਲ ਤੁਸੀਂ ਮੋਟਰਸਾਈਕਲ ਤੇ ਸੀਗਾ। ਪਹਿਲਾਂ ਮੈਂ ਜਸਮੀਨ ਨੂੰ ਲਿਆਉਂਦਾ ਸੀ ਨਾਲ, ਫਿਰ ਮੈਂ ਚੱਲ 3 ਵਜੇ ਤਾਂ ਆਊਗਾ ਆਪੇ ਛੁੱਟੀ, ਬੱਸ ਤੇ ਚੜਿਆ ਹੋਊਗਾ, ਤੇ ਮੈਂ ਕਿਹਾ ਭੂਆ ਨੂੰ ਮਿਲ ਲੂਗਾ।
ਅੱਛਾ ਅੱਛਾ।
ਤੇ ਮੈਂ ਚੱਲ ਉਦੋਂ ਨੂੰ ਭੂਆ ਕਿਹੜਾ ਇੱਥੇ ਰਹੂਗੀ ਅੱਜ, ਮੈਂ ਕਿਹਾ ਤੇ ਉਹ ਫਿਰ ਆ ਕੇ ਹੱਥ ਨਾਲ ਮਿਲ ਲੂ। ਅੱਜ ਰਹੋ ਭੂਆ ਤੁਸੀਂ।
ਪੁੱਤ ਘਰੇ ਨਹੀਂ ਸਰਦਾ।
ਅੱਛਾ, ਕਿਉਂ
ਹੋਰ ਭੱਜ ਭੱਜ ਕੰਮ ਕਰਕੇ ਆਈ ਆ ਪੁੱਤ, ਨੇਰੇ ਨੇਰੇ ਉੱਠ ਕੇ।
ਕਿਉਂ ਮੱਝ ਹੱਥ ਹੈਗੀ?
ਹੋਰ ਪੁੱਤ ਲੋਟ ਨਹੀਂ ਆਉਂਦਾ, ਕੰਮ ਬਾਹਲੇ ਨੇ ਪੁੱਤ।
ਕੰਮ ਹੁਣ ਬਾਹਲੇ ਆ ਹਨਾ, ਇੱਕ ਤੁਹਾਡੇ ਤੇ ਤਾਈ ਇਕੱਲੇ ਜਾਣੇ ਰਹਿ ਗਏ।
ਹੋਰ ਇੱਕ ਕੱਲੀ ਜਾਣੀ ਆ ਪੁੱਤ, ਝੋਨਾ ਲਾਈ ਜਾਂਦੇ ਨੇ, ਫਿਰ ਕਦੋਂ ਲੋਟ ਹੀ ਨਹੀਂ ਆਉਂਦਾ ਧੰਦਾ।
ਬਾਕੀ ਹੁਣ
ਉਹ ਤਾਂ ਮੈਨੂੰ ਆਂਦੇ ਸੀ ਵੀ ਤੂੰ ਰਹਿਣ ਦੇ ਮਾਂ ਇੱਥੇ, ਗਰਮੀ ਬਾਹਲੀ ਆ।
ਇੱਕ ਗਰਮੀ ਬਾਹਲੀ ਪਈ ਜਾਂਦੀ ਹੈਗੀ।
ਮੈਂ ਆਖਿਆ ਨਾ ਭਾਈ, ਜਦੋਂ ਉਹਨੇ ਫੋਨ ਕਰਿਆ ਮੈਨੂੰ ਤਾਂ ਮੇਰੇ ਭਤੀਜੇ ਨੇ, ਮੈਂ ਤਾਂ ਜਾਊਂਗੀ ਲਾਜ਼ਮੀ ਮੈਂ।
ਧੰਨਵਾਦ ਭੂਆ, ਤੂੰ ਪਹੁੰਚੇ ਹੋ ਤੇ ਸਾਡੇ ਇੱਕ ਛੋਟੇ ਸੱਦੇ ਤੇ।
ਹਾਂ ਹੋਰ ਪੁੱਤ, ਮੈਂ ਆਖਿਆ ਮੈਂ ਤਾਂ ਜਾਊਂਗੀ, ਮੈਂ ਤਾਂ ਰਾਤ ਨੀਂਦ ਹੀ ਨਾ ਆਈ ਮੈਨੂੰ ਤਾਂ, ਐਂ ਲੱਗਿਆ ਵੀ ਮੈਂ ਤਾਂ ਜਾਵਾਂ ਛੇਤੀ ਪੁੱਤ, ਨਾਲੇ ਐ ਹੁੰਦਾ ਚਾਅ ਹੀ ਇਹੋ ਜਿਹਾ ਹੁੰਦਾ ਵੱਖਰੀ ਪੇਕਿਆਂ ਦਾ ਤਾਂ।
ਤੇ ਹੋਰ ਚਾਅ ਬੜਾ ਹੁੰਦਾ ਹੈਗਾ। ਹੋਰ ਹੋਰ ਹੋਰ।
ਹਾਂ,
ਤੇ ਰੋਟੀ ਖਾ ਲਈ ਭੂਆ?
ਨਾ ਚਾਹ ਕਰਤੀ ਸੀ ਪੁੱਤ ਮੈਨੂੰ।
ਅੱਛਾ ਅੱਛਾ, ਤੁਸੀਂ ਪੈ ਜਾਣਾ ਆਰਾਮਦਾਰੀ ਨਾਲ।
ਹਾਂ, ਚਾਹ ਪੀ ਲਈ। ਕੋਈ ਨੀ ਪੁੱਤ, ਬੈਠੇ ਆ ਚੱਲ।
ਆ ਗਈ ਪਰਮੀਤ। ਪਰਮੀਤ, ਭੂਆ ਨੂੰ ਰੋਟੀ ਬਣਾ ਕੇ ਰੱਖ।
ਹਾਂ, ਰੋਟੀ ਬਣਾ ਲੈਂਦੀ ਆ।
ਤੇ
ਰੋਟੀ ਬਣਾ ਲਾਂ ਭੂਆ?
ਉਹ ਤਾਂ ਪੁੱਤ ਮੈਂ ਚਾਹ ਜੀ ਪੀ ਲਈ ਤੇ ਭੁੱਖ ਜੀ ਮਰ ਗਈ, ਰਹਿਣ ਦੇ ਰੋਟੀ ਨੂੰ ਤਾਂ। ਹਾਂ, ਨਾ ਨਾ ਪੁੱਤ, ਹਾਂ
ਨਾ ਜੇ ਖਾਣੀ ਤਾਂ ਬਣਾ ਦਿੰਦੀ ਆ। ਉਹ ਮੈਂ ਕਿਹਾ ਚੱਲ ਭੂਆ ਜੀ ਕਹਿੰਦੇ ਸੀ ਫਿਰ ਮੁੜਨਾ ਗਾ, ਮੈਂ ਕਿਹਾ ਚੱਲ ਕਿਹੜੀ ਰੋਟੀ ਖਾਣਗੇ।
ਨਾ ਪੁੱਤ, ਭੁੱਖ ਹੀ ਨਹੀਂ ਆਈ ਨੀ।
ਬਣਾ ਲੈਂਦੀ ਕੋਈ ਨਾ, ਭੁੱਖ ਲੱਗਦੀ ਹੈ ਅੱਜ ਕੱਲ, ਦਿਨ ਲੰਮੇ ਆ ਥੋੜੇ।
ਨਾ ਫਿਰ ਬਣਾ ਦਿੰਦੀ ਆ ਭੂਆ।
ਚਾਹ ਪੀ ਲਈ ਨਾ ਪੁੱਤ, ਚਾਹ ਜੀ ਨਾ ਭੁੱਖ ਮਰ ਗਈ। ਹਾਂ,
ਫਿਰ ਭੂਆ ਨੇ ਜਾਣਾ ਹੋਊਗਾ, ਜਾਓਗੇ ਭੂਆ ਫਿਰ?
ਭੂਆ ਰਹਿ ਪੋ।
ਹੋਰ ਜਾਊਂਗੀ ਪੁੱਤ, ਕਿੱਥੋਂ ਸਰਦਾ ਨੀ ਪੁੱਤ ਘਰੇ ਤੇ ਮੇਰਾ।
ਘਰੇ ਨਹੀਂ ਸਰਦਾ ਫਿਰ ਭੂਆ ਜੀ ਕਹਿੰਦੇ।
ਅੱਛਾ,
ਹਾਂ, ਸਰਦਾ ਨੀ ਮਨਜੀਤ ਮੇਰਾ ਜਾਏ ਬਿਨਾਂ। ਇਹ ਤਾਂ ਮੈਂ ਕਿਹਾ ਭੱਜ ਕੇ ਮੈਂ ਜਾ ਆਵਾਂ, ਸਹੀ ਦਿਨ ਬੰਨਿਆ ਮੈਂ ਰੱਖੜੀ ਮੈਂ ਕਿਹਾ ਮੁੰਡੇ ਦੇ, ਉਹਨੂੰ ਤਾਂ ਮੈਂ ਮੁੜ ਜਾਂਦੀ ਪੁੱਤ, ਤੂੰ ਘਰੇ ਨਹੀਂ ਸੀ।
ਲਿਆਈਏ ਭੂਆ ਰੱਖ।
ਮੈਂ ਤਾਂ ਭੂਆ ਨੂੰ ਕਿਹਾ ਸੀ, ਮੈਂ ਕਿਹਾ ਚੱਲ ਜੇ ਮੈਨੂੰ ਫੜਾਉਣੀ ਆ ਮੈਨੂੰ ਫੜਾ ਜਾਓ ਰੱਖੜੀ।
ਐ ਕਿਵੇਂ ਫੜਾ ਜੂ ਤੈਨੂੰ ਭੂਆ ਰੱਖੜੀ? ਮੈਂ ਭੂਆ ਨੂੰ ਕਦੋਂ ਦਾ ਕਹਿ ਰਿਹਾ ਕੱਲ ਦਾ ਵੀ ਫੋਨ ਤੇ।
ਫੋਨ ਕਰਿਆ ਸੀ?
ਤੇ ਫੋਨ ਕਰੇ ਤੈਨੂੰ ਭੂਆ ਨੂੰ ਸੱਦਿਆ, ਮੈਂ ਕਿਹਾ ਭੂਆ ਰੱਖੜੀ ਬੰਨ ਕੇ ਜਾ।
ਅੱਛਾ, ਤੁਸੀਂ ਫੋਨ ਕਰਿਆ ਸੀ, ਤਾਂ ਮੈਨੂੰ ਦੱਸਿਆ ਨੀ।
ਤੇ ਹੋਰ ਹੁਣ
ਇਹ ਪੁੱਤ ਮੈਨੂੰ ਇੰਨੀ ਨਿਗਾਹ ਜੀ ਨਹੀਂ ਮੇਰਾ ਪੁੱਤ ਦੇਖਿਆ ਚੇਪੀ ਜੀ, ਚੇਪੀ ਜੀ ਪੁੱਤ ਕਿਵੇਂ ਜੇ ਲਾਈ ਪਈ ਆ ਇਹ ਪੁੱਤ, ਮੈਨੂੰ ਇੰਨਾ ਪਤਾ ਜਾ ਨਹੀਂ ਪੁੱਤ ਕੱਢਣ ਦਾ ਵੀ ਕਿਵੇਂ ਜੇ ਲਾਈ ਆ।
ਤੈਨੂੰ ਕੀ ਦੱਸ ਲੈ, ਇਹ ਦੱਸਣ ਦੀ ਗੱਲ ਹੁੰਦੀ ਐ। ਇਹ ਐ ਕੱਢ ਲਓ ਭੂਆ ਇਹਨਾਂ ਚੋਂ। ਆ ਲੈ ਭੂਆ।
ਲੈ ਪੁੱਤ, ਹੋਰ ਮੈਂ ਤਾਂ ਹੀ ਸੀ ਪੁੱਤ ਵੀ ਕਦੋਂ ਮੈਂ ਬੰਨਾ ਰੱਖੜੀ, ਮੇਰਾ ਭਤੀਜਾ ਕਦੋਂ ਆਵੇ। ਮੈਨੂੰ ਤਾਂ ਉਹਨਾਂ ਚਿਰ ਐਂ ਲੱਗਿਆ ਵੀ ਮੈਂ ਫੇਰ ਜਾਵਾਂ ਜਦੋਂ ਮੇਰੇ ਕਰਦਾ ਵਾਲਾ ਹੈਗਾ।
ਭੂਆ ਇਹਨੂੰ ਪਤਾ ਨਹੀਂ ਇਹਨਾਂ ਵਿਚਾਰੀ ਨੂੰ।
ਇੰਨਾ ਇਹਨੂੰ ਕਿੱਥੇ ਪਤਾ ਪੁੱਤ।
ਤੇ ਐ ਕਰ,
ਆ ਲੈ ਪੁੱਤ, ਫਿਰ ਦੂਜੇ ਜਵਾਕ ਬੰਨ ਲੈਣਗੇ।
ਐ ਕਰ ਉੱਥੇ ਨਾ ਮੇਰੇ ਕੋਲ ਤਾਂ ਘੱਟ ਆ ਪੈਸੇ।
ਆ ਪੁੱਤ, ਆਹ ਮਠਿਆਈ ਦਾ ਡੱਬਾ ਸੀਗਾ।
ਭੂਆ ਮਠਿਆਈ ਦੇ ਡੱਬੇ ਨੂੰ ਕੀ ਸੀਗਾ, ਤੂੰ ਤਾਂ ਖਰਚਾ ਕਰਕੇ ਆ ਜਾਂਦੀ।
ਕੋਈ ਨੀ ਪੁੱਤ, ਮੈਂ ਕਿਹੜਾ ਬਾਹਲੇ ਲਈ, ਇੱਕ ਡੱਬਾ ਲਈ ਆ।
ਉਹ ਡੱਬੇ ਨੂੰ ਕੀ ਹੁੰਦਾ ਭੂਆ, ਇਹਨਾਂ ਥੋੜੀ ਵਰਤਣਾ ਹੁੰਦਾ ਹੈਗਾ।
ਨਹੀਂ ਪੁੱਤ, ਕੋਈ ਨੀ ਪੁੱਤ, ਤੂੰ ਆਪ ਜਦੋਂ ਮੇਰਾ ਇੰਨਾ ਕਰਦਾ ਭਲਾ ਮੈਂ ਨਾ ਲਿਆਵਾਂ।
ਉਹ ਐ ਨਹੀਂ ਗੱਲ ਭੂਆ, ਇਹਦਾ ਬਸ ਇੱਕ ਬਸ ਮਨ ਸੰਸੇ ਦੀਆਂ ਗੱਲਾਂ ਹੀ ਹੈਗੀਆਂ।
ਨਹੀਂ ਪੁੱਤ, ਮੇਰਾ ਹੱਕ ਸੀ ਇੰਨਾ।
ਤੂੰ ਇੱਥੋਂ ਨਾ ਘਰੋਂ ਹੀ ਲੈ ਲੈਂਦੀ ਇੱਕ ਗੁੜ ਦੀ ਡਲੀ, ਉਸਨੇ ਬੰਨ ਦਿੰਦੀ।
ਨਹੀਂ ਪੁੱਤ,
ਹੋਰ
ਲੈ ਹੁਣ ਸਾਰੀਆਂ ਕੁੜੀਆਂ ਲੈ ਕੇ ਆਉਂਦੀਆਂ ਨੇ ਆਪਣੀਆਂ, ਦੋ ਦੋ ਡੱਬੇ ਲੈ ਕੇ ਆਉਂਦੀਆਂ ਨੇ, ਨਾਲੇ ਬਰਫੀ ਦੇ ਵਧੀਆ ਆ ਉਹ ਡੱਬਾ ਤਾਂ ਹੱਕ ਹੀ ਹੁੰਦਾ।
ਲੈ ਭੂਆ ਤੈਨੂੰ ਮੈਂ ਪੈਸੇ ਦਿੰਨਾ ਹੈਗਾ, ਇਹ ਜੋ ਥੋੜੀ 600 ਰੁਪਈਏ ਆ। ਤੂੰ ਐਂ ਕਰ, ਅੰਦਰ ਜਿਹੜਾ 2000 ਰੁਪਏ ਪਿਆ ਰਾਤ ਫੜਾਈ ਤੈਨੂੰ ਮੈਂ, ਉਹ ਦੇ ਭੂਆ ਨੂੰ।
2000 ਰੁਪਇਆ
ਹੋਰ 2000 ਵੀ।
ਨਹੀਂ, ਤੁਸੀਂ ਐਂ ਕਰੋ ਨਾ, ਤੁਸੀਂ ਭੂਆ ਨੂੰ ਆਹੀ ਦੇ ਦਿਓ ਨਾ।
ਇਹ ਕਿਉਂ ਦੇ ਦਾਂ ਮੈਂ? ਕਿਉਂ
ਨਹੀਂ ਦੋ ਆਏ ਨਹੀਂ, ਆ 100 ਰੁਪਇਆ ਦੇ ਦੇ ਭੂਆ।
ਲੈ
ਆ ਲੈ ਭੂਆ ਫੜ।
ਲਿਆ ਪੁੱਤ।
ਹੋਰ ਹੁਣ ਇੰਨੇ ਹੀ ਹੁੰਦਾ, ਹੋਰ ਕੀ,
ਉਹ 100 ਤੇ ਲੈ,
ਨਾ ਬਹੁਤ ਆ, ਬਹੁਤ ਆ ਪੁੱਤ, ਬਹੁਤ ਆ ਪੁੱਤ।
ਹੋਰ ਇੰਨੇ ਹੀ ਹੁੰਦਾਗਾ, ਇੰਨਾ ਨਹੀਂ ਹੁੰਦਾਗਾ।
ਉਹ ਨਹੀਂ ਲੈ,
ਕੋਈ ਨੀ, ਬਿਹਾਰ ਆ ਪੁੱਤ, ਇੰਨੀ ਬਹੁਤ ਆ।
ਹੋਰ ਹੁਣ 100 ਰੁਪਇਆ ਬਹੁਤ ਆ, ਬਿਹਾਰ ਹੀ ਹੁੰਦਾ ਇਹ ਤਾਂ, ਹੋਰ ਕੀ,
ਕਮਾਲ ਦੀ ਆ ਤੂੰ। ਆ ਬਿਹਾਰ ਹੁੰਦਾ ਹੈਗਾ।
ਬਹੁਤ ਹੈਗਾ 100 ਰੁਪਇਆ।
ਮੈਨੂੰ ਕਰਨੀ ਪਊ ਉਹਦੇ ਨਾਲ ਗੱਲ।
ਦੇਖ ਲੈ ਕੀ ਆਖਾਂ ਹੁਣ ਇਹਨੂੰ, 100 ਰੁਪਇਆ ਦੇ ਕੇ ਆਹੋ ਕਰਤਾ ਮਾਂ ਦੀ ਧੀ। ਮੈਂ ਪਹਿਲਾਂ ਹੱਥ ਵੜਾ ਲਏ ਨਾ, ਉਹੀ ਤਾਂ ਰੌਲਾ। ਜੇ ਕਿਤੇ ਮੇਰੇ ਨਾਲ ਬਾਹਣ ਹੁੰਦਾ ਫਿਰ ਇਹੀ ਕਹਿੰਦੀ ਮੈਨੂੰ, ਮੈਂ ਤੈਨੂੰ ਸੂਟ ਮਹਿੰਗਾ ਲਿਆ ਕੇ ਦਿੰਨੀ ਆ। ਇਹ ਬਾਣ ਜਦੋਂ ਆਪਾਂ ਨਾ ਲਵਾ ਦਿੰਦੇ, ਉਦੋਂ ਬਾਅਦ ਆਪਣੀ ਕਦਰ ਹੀ ਨਹੀਂ ਹੁੰਦੀ ਧੀਆਂ ਦੀ। ਐ ਹੁੰਦਾ ਵੀ ਆਪਾਂ ਕੀ ਲੈਣਾ ਹੁਣ ਇਹ ਤੋਂ, ਫਿਰ ਉਹ ਅਗਲਾ ਆਪਦੀਆਂ ਨੂੰ ਲੁੱਝਣ ਲੱਗ ਜਾਂਦਾ। ਬਸ ਐਵੇਂ ਬਾਹਣ ਨਾ ਕਰਾਵੇ ਜੇ ਕੋਈ ਸਿਆਣਾ ਹੋਵੇ ਪਹਿਲਾਂ ਨਾ, ਫਿਰ ਆਪੇ ਦਿੰਦੇ ਨੇ ਲੀੜਾ ਕੱਪੜਾ ਟਾਈਮ, ਤਾਂ ਹੀ ਅਗਲਾ ਕਹਿ ਦਿੰਦਾ। ਹੁਣ ਆਹ ਮੇਰੀ ਗੱਲ ਸੁਣ, ਆਪਾਂ ਬਾਹਣ ਜਦੋਂ ਨਾ ਕਰਾ ਦਿਆਨੇ ਆ, ਫੇਰ ਇਹ ਜਿਹੜੀਆਂ ਭਤੀਜ ਨੂੰਹਾਂ ਹੁੰਦੀਆਂ ਤਾਂ ਹੀ ਨੀ ਮੁੜ ਕੇ ਸਿਆਣਦੀਆਂ। ਐ ਆਪਾਂ ਤਾਂ ਸਮਝਦੇ ਆਂ ਵੀ ਆਪਦੇ ਪੇਕੇ ਨਾ, ਵੀ ਜੇ ਪੇਕੇ ਆਪਾਂ ਤਾਂ ਕਹਿੰਦੇ ਆ ਵੀ ਆਪਦੇ ਵਧੀਆ ਹੋ ਰਹਿਣ ਭਾਈ ਆਪਦੇ ਘਰੇ, ਗੱਲ ਕਰਾ ਆਪਣੀ ਨਾ ਇਹ ਕਰਦੀਆਂ, ਆਪਣਾ ਨੀ ਕਰਦੀਆਂ। ਆਪਾਂ ਤਾਂ ਬਥੇਰਾ ਧੀਆਂ ਤਾਂ ਲੂਝਦੀਆਂ ਨੇ ਹੁਣ।
ਵਾਧੂ ਲੁੱਝਦੀਆਂ ਧੀਆਂ ਤਾਂ ਆਪਦੇ ਪੇਕਿਆਂ ਦਾ ਵੀ। ਰੱਬ ਮੀਂਹ ਜਦੋਂ ਪਾਉਂਦਾ, ਉਦੋਂ ਵੀ ਐਂ ਆਖਣਗੀਆਂ ਵੀ ਸਾਡੇ ਪੇਕੀ ਮੀਂਹ ਪਵੇ। ਧੀਆਂ ਤਾਂ ਇੱਥੋਂ ਤੱਕ ਲੁੱਝਦੀਆਂ ਨਾ, ਪਰ ਆਪ ਵੀ ਲੁੱਝਿਆ ਕਰਨ ਫੇਰ ਐ। ਹੁਣ ਜਿੱਥੇ 100 ਦਿੱਤਾ ਹੈ, 200 ਦੇ ਦਿੰਦੀ ਮੈਨੂੰ। ਹੁਣ ਮੇਰਾ ਭਤੀਜਾ ਤਾਂ ਦਿੰਦਾ ਸੀ ਮੈਨੂੰ 2000। ਗੱਲ ਕਰ, ਹੁਣ ਆਪ ਚ ਦੀ ਨਾ ਲੜ ਪਾਣ। ਮੈਨੂੰ ਤਾਂ ਐਂ ਲੱਗਦਾ ਵੀ ਮੈਂ ਵੀ ਆ ਗਈ, ਕਿਤੇ ਮੇਰੇ ਤੇ ਗੱਲ ਆ ਜੇ, ਕਿਤੇ ਲੜ ਪਾਣ ਹੱਥ ਨੇ।
ਆ ਜਾ ਬਾਹਰੇ ਆ ਮਾੜਾ ਜਿਹਾ।
ਬਾਹਰੇ ਆ ਹੁਣ।
ਬਾਹਰ ਭੇੜ ਦੇ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਬੋਲ।
ਉੱਥੇ ਪੈਸੇ ਪੈਸੇ ਕਰੀ ਜਾਂਦਾ, 2000 ਲਿਆ ਦੇ ਤੇ ਕਿ 5-600 ਮੇਰੇ ਕੋਲੇ ਹੈਗਾ ਗਾ, 100 ਰੁਪਇਆ ਥੋੜਾ ਹੁਣ।
ਤੈਨੂੰ ਨੀ ਇਹਨਾਂ ਗੱਲਾਂ ਦਾ ਪਤਾ।
ਪਤਾ ਕਿਉਂ ਨਹੀਂ? ਹੁਣ ਕੱਲ ਨੂੰ ਆਪਦੀਆਂ ਘਰ ਦੀਆਂ ਕੁੜੀਆਂ ਆਉਣਗੀਆਂ।
ਅੱਛਾ, ਤੂੰ ਉਹ ਕੁੜੀਆਂ ਤਾਂ ਬਾਅਦ ਦੇ ਵਿੱਚ ਹੈ, ਭੂਆ ਪਹਿਲਾਂ ਹੈਗੀ।
ਪਹਿਲਾਂ ਪੁੱਲਾਂ ਤਾਂ ਮੈਨੂੰ ਨਹੀਂ ਪਤਾ ਹੈਗਾ, ਉਹ ਆਉਣਗੀਆਂ ਹੁਣ ਤਾਂ ਉਹਨਾਂ ਦੇ ਜਵਾਕ ਵੀ ਆਉਣਗੇ, 4-4 5-5 ਹਜ਼ਾਰ ਰੁਪਇਆ ਉਹਨਾਂ ਤੇ ਲੱਗੂਗਾ। ਚੱਲ ਉਹਨਾਂ ਤੋਂ ਸਰਦਾ ਨਹੀਂ ਭਾਈ, ਦੇਣੀਆਂ ਪੈਣਗੀਆਂ ਹੁਣ ਉਹ ਜਵਾਕੜੀਆਂ ਨੂੰ।
ਅੱਛਾ, ਉਹਨਾਂ ਨੂੰ ਦੇਣਾ ਭੂ, ਇਹਨੂੰ ਦੇਣਾ ਨਹੀਂਗਾ।
ਫਿਰ ਹੁਣ ਤਾਂ ਕਿੰਨੇ ਚਿਰ ਦੀ ਵਿਆਹੀ ਆ ਹੁਣ ਭੂਆ, ਹੁਣ ਬਾਲ ਕੀ ਰੱਖਣੀ ਆ ਉਹਨਾਂ ਨੂੰ?
ਭੂਆ ਨੇ ਕਰੋੜ ਰੁਪਏ ਦੀ ਜ਼ਮੀਨ ਦਿੱਤੀ ਆ ਆਪਾਂ ਨੂੰ, ਤੂੰ ਤਾਂ ਕਹਿਤਾ ਮੌਨ।
ਫਿਰ ਕੋਈ ਨਾ, ਸਾਰੇ ਦਿੰਦੇ ਨੇਗੇ।
ਆ ਸਾਰੇ ਕਿਉਂ ਦਿੰਦੇ? ਤਿੰਨ ਕਨਾਲਾਂ ਭੂਆ ਦੇ ਨਾਲ ਹਜੇ ਵੀ ਰਹਿੰਦੀਆਂ ਹੀ ਆ, ਕਿੱਥੇ ਫਿਰਦੀਆਂ ਭੱਜੀ ਤੂੰ?
ਭੂਆ ਦੇ ਨਾਂ ਹੈਗੀਆਂ ਨੇ?
ਤਿੰਨ ਕਨਾਲਾਂ ਨਾ ਭੂਆ ਦੇ ਹਜੇ ਵੀ, ਇਹਨੂੰ ਪਤਾ ਨਹੀਂ ਵਿਚਾਰੇ ਨੂੰ।
ਹਾਏ, ਭੂਆ ਦੇ ਨਾਂ ਬੋਲਦੀਆਂ ਨੇ?
ਆਹੋ।
ਤੇ ਫਿਰ ਤੁਸੀਂ ਕਿਉਂ ਨਹੀਂ ਉਦੋਂ ਲਹਾਈ? ਭੂਆ ਦੇ ਨਾਂ ਕਿਉਂ ਰੱਖੀ ਇਹਨਾਂ ਟਾਈਮ?
ਤੇਰੇ ਵਰਗੇ ਤੇ ਮਹਾਰਾਜ ਆਪੇ ਛੱਡ ਦਿੰਦਾ ਤੇਰੇ ਵਰਗੇ ਨੂੰ ਅਕਲ ਟਿਕਾਣੇ ਕਰਨ ਵਾਸਤੇ। ਤੁਸੀਂ ਨਾ ਇਕੱਲੇ ਰਿਸ਼ਤਾ ਉਦੋਂ ਮੰਨ ਲਾ ਅੱਗੇ ਵਧਾਉਣੇ ਹੋ ਜਿੰਨਾ ਬੰਦੇ ਕੋਲੇ 4 ਰੁਪਏ ਹੋਣ। ਹੁਣ ਤੂੰ ਉਹੀ ਭੂਆ ਨੂੰ ਆਸਤਾ ਆਸਤ ਕਰੇਂਗੀ।
ਉਹੀ ਤਾਂ ਨਹੀਂ ਕਹਿੰਦਾ ਕਿਤੇ, ਸੱਚੀ ਐ?
ਵੀ ਭੂਆ ਦੇ ਨਾਲ ਜ਼ਮੀਨ ਹੈ ਤੇ ਉਹਦੇ ਪੈਰ ਨੱਪੇਂਗੀ ਵੀ ਇਹ ਭੂਆ ਸਾਨੂੰ ਦੇ ਕੇ ਜਾਊ।
ਸੱਚੀ ਐ ਭੂਆ ਦੇ ਨਾਂ ਜਿਵੇਂ?
ਹੈਗੀ ਆ ਤਿੰਨ ਕਨਾਲਾਂ, ਮੈਨੂੰ ਹੁਣ ਪਤਾ ਨਹੀਂਗਾ, ਬੋਲਦੀ ਆ ਭੂਆ ਦੇ ਨਾਲ।
ਫਿਰ ਹੁਣ ਪੈਸੇ ਹੋਰ ਦੇਣੇ ਪੈਣਗੇ ਭੂਆ ਨੂੰ।
ਅੱਛਾ, ਤੂੰ ਪੈਸੇ ਮਗਰ ਵਰਤਦੀ ਆ, ਉਹ ਜ਼ਮੀਨ ਕਿ ਨਹੀਂ ਦੇਖਦੀ ਜਿਹੜੀ ਕਰੋੜ ਰੁਪਏ ਦੀ ਦੇ ਗਈ ਆਪਾਂ ਨੂੰ।
ਫੇਰ ਹੀ ਦੇ ਕੇ ਜਾਊਗੀ ਹੁਣ ਉਹ ਤਿੰਨ ਕਨਾਲਾਂ, ਜੇ ਉਹਨੂੰ ਹੁਣ 4 ਰੁਪਏ ਦੇਣੇ।
ਅੱਛਾ, ਹੁਣ ਤੇਰਾ ਚਿੱਤ ਬਦਲ ਗਿਆ ਜਦੋਂ ਮੈਂ ਤੈਨੂੰ ਤਿੰਨ ਕਨਾਲਾਂ ਦੱਸਤੀਆਂ ਵੀ ਭੂਆ ਦੇ ਨਾਂ ਗਏ ਤਿੰਨ ਕਨਾਲਾਂ, ਉਹਦੀ ਤੇਰਾ ਰਿਸ਼ਤਾ ਬਦਲ ਗਿਆ। ਹੁਣ ਤੇਰੀ ਭੂਆ ਵੀ ਲੱਗਣ ਲੱਗ ਗਈ ਹੁਣ ਨਾਲ ਦੀ ਨਾਲ। ਪਹਿਲਾਂ ਤੂੰ ਕਹਿੰਦੀ ਸੀ ਭੂਆ ਕਦੋਂ ਜਾਵੇਂਗੀ।
ਅੱਜ ਰੱਖ ਲਓ ਭੂਆ ਨੂੰ, ਕੁਛ ਨਹੀਂ ਹੁੰਦਾ ਫਿਰ।
ਅੱਛਾ, ਹੁਣ ਤੂੰ ਤੇਰੇ ਵਿਚਾਰ ਬਦਲ ਗਏ ਇੱਥੋਂ।
ਕੁਛ ਨਹੀਂ ਹੁੰਦਾ, ਤੂੰ ਐ ਕਰ, 2000 ਮੈਂ ਦੇ ਦਿੰਦੀ ਆ, ਫੇਰ ਹੀ ਦੇ ਉਹ ਹੋਊਗਾ, ਭੂਆ ਨੂੰ ਤਾਂ ਦੇਣੀ ਪੈਣਗੇ। ਮੈਨੂੰ ਤਾਂ ਦਿਮਾਗ 'ਚ ਹੀ ਨਹੀਂ ਸੀ ਗੱਲ।
ਤੁਸੀਂ ਨਾ ਉਹ ਲੋਕ ਹੋ ਜੇ ਉਹ ਨਾ ਪੈਸੇ ਵਿਸੇ ਰਿਸ਼ਤੇ ਵਰਤਦੇ ਹੁੰਦੇ ਸੀ।
ਕੋਈ ਨਾ, ਭੂਆ ਨੂੰ 2500 ਰੁਪਏ ਦੇ, ਭੂਆ ਨੂੰ ਖੁਸ਼ ਕਰਕੇ ਤੋਰੀ, ਮੈਂ ਤਾਂ ਇਹ ਕਹਿੰਦੀ ਆ।
2500 ਰੁਪਏ ਨਾਲ ਨਹੀਂ ਵਰਤਿਆ ਜਾਂਦਾ ਹੁੰਦਾਗਾ, ਵਰਤਿਆ ਹੁੰਦਾ ਪਿਆਰ ਨਾਲ।
ਫਿਰ ਹੁਣ ਫਿਰ ਜ਼ਮੀਨ ਤੁਸੀਂ ਇੰਨੀ ਲੰਮੀ ਕਾਹਤੋਂ ਰੱਖੀ ਹੈ? ਮੈਨੂੰ ਤਾਂ ਨਹੀਂ ਸਮਝ ਆਉਂਦੀ। ਜ਼ਮੀਨ ਹੀ ਕਰਾ ਲਓ ਹੁਣ ਆਪਦੀ।
ਤੇਰੇ ਦਿਲ ਦੇ ਵਿੱਚ ਹੋ ਗਿਆ ਲਾਲਚ ਹੁਣ ਵੀ ਹੁਣੇ ਅੱਜ ਹੀ ਹੋ ਜੇ ਸਾਰਾ ਕੁਝ।
ਨਹੀਂ, ਫਿਰ ਉਹ ਤਾਂ ਕਰਾਉਣੀ ਚਾਹੀਦੀ ਐ।
ਆਪੇ ਕਰਾ ਜੂਗੀ, ਉਹਨੂੰ ਦੱਸ ਦੂ, ਮੇਰੀ ਗੱਲ ਮੰਨ ਲੂਗੀ, ਆਪੇ ਕਰਾ ਕੇ ਜਾਊਗੀ ਆਪੇ।
ਕਰਾ ਜੂਗੀ? ਮੈਂ ਤਾਂ ਅੱਜ ਬਾਹਲਾ ਗਲਤ ਬਿਹੇਵ ਕਰਿਆ ਭੂਆ ਨਾਲ, ਮੈਂ ਤਾਂ ਰੋਟੀ ਟੁੱਕ ਵੀ ਨਹੀਂ ਪੁੱਛਿਆ ਉਹਨੂੰ ਆਉਂਦੀ ਨੂੰ ਚਾਹੇ।
ਪੁੱਛਿਆ ਨਹੀਂ, ਤੁਸੀਂ ਲੋਕ ਨਾ ਲਾਲਚੀ ਲੋਕ ਹੋਵੋਗੇ ਜਿਹੜੇ ਪੈਸੇ ਨਾਲ ਵਰਤਦੇ ਹੋਗੇ।
ਮੈਨੂੰ ਤਾਂ ਦੱਸਿਆ ਹੀ ਨਹੀਂ ਵੀ ਤੂੰ ਫੋਨ ਕਰਿਆ ਭੂਆ ਨੂੰ ਜਾਂ ਭੂਆ ਕੋਲੇ ਜ਼ਮੀਨ ਆ।
ਅੱਗੇ ਟਾਈਮ ਹੁੰਦਾ ਹੀ
ਮੇਰੇ ਕੋਲੇ ਤਾਂ ਗੱਲ ਹੀ ਨਹੀਂ ਕਰੀ ਤੁਸੀਂ ਕਦੇ।
ਅੱਗੇ ਟਾਈਮ ਹੁੰਦਾ ਸੀ, ਅੱਗੇ ਕੋਈ ਜ਼ਮੀਨਾਂ ਦਾ ਮੋਹ ਨਹੀਂ ਹੁੰਦਾ ਸੀਗਾ। ਸਾਰੇ ਪਰਿਵਾਰ ਨੂੰ ਚਾਅ ਚੜ ਜਾਂਦਾ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਭੂਆ ਆਉਂਦਾ, ਮਾਮਾ ਆਉਂਦਾ, ਵੀ ਆਉਂਦੇ ਹੈਗੇ। ਤੇ ਹੁਣ ਤੁਸੀਂ ਪੈਸੇ ਨਾਲ ਵਰਤਣ ਲੱਗ ਗਏ, ਅੱਜ ਦਾ ਟਾਈਮ ਇਹ ਆ ਗਿਆ।
ਨਹੀਂ, ਹੁਣ ਉਹ ਤਿੰਨ ਕਨਾਲਾਂ ਦੇ ਜੂਗੀ ਆਪਾਂ ਨੂੰ?
ਬਾਰ-ਬਾਰ ਤੇਰੀ ਇੱਕ ਗੱਲ ਤੇ ਤਿੰਨ ਕਨਾਲਾਂ, ਤਿੰਨ ਕਨਾਲਾਂ, ਬਾਬਾ ਮੈਂ ਨਹੀਂ ਲੈਂਦਾ।
ਲੈਂਦੇ ਕਿਉਂ ਨਹੀਂ? ਕਿਵੇਂ ਛੱਡ ਦਾਂਗੇ ਤਿੰਨ ਕਨਾਲਾਂ?
ਕਿਉਂ?
ਹਾਂ।
ਹੁਣ ਤੈਨੂੰ ਉਧਰ ਰੁੱਖ ਬਦਲ ਗਿਆ ਉਹ ਚੀਜ਼ ਤੋਂ।
ਨਹੀਂ, ਆਪਾਂ ਹੁਣ ਭੂਆ ਨੂੰ ਉਹ ਕਰਾਂਗੇ, ਕੀ ਕਹਾਂ ਹੁਣ ਮੈਂ, ਕਿਹੜੇ ਹਿਸਾਬ ਨਾਲ ਭੂਆ ਨਾਲ ਗੱਲ ਕਰਾਂ ਜਾ ਕੇ?
ਕਰ ਭੂਆ ਨਾਲ ਗੱਲ ਹੁਣ।
ਮੈਂ 100
ਹੁਣ ਤਿੰਨ ਕਨਾਲਾਂ ਪਿੱਛੇ ਤੇਰਾ ਸਾਰਾ ਕੁਝ ਬਦਲ ਗਿਆ ਸਿਸਟਮ।
ਮੈਂ 100 ਰੁਪਏ ਦੇ ਆਈ, ਹੁਣ ਮੈਂ ਕੀ ਕਹਾਂ?
ਚੱਲ ਮੈਂ ਕਰਦਾ ਭੂਆ ਨਾਲ ਗੱਲ, ਆਇਆ ਦੇ ਆਈ 100, ਆ ਜਾ।
ਮੇਰੀ ਗੱਲ ਸੁਣੀ।
ਹਾਂ, ਬੋਲ।
ਉਹ ਵੀ ਬੋਲਦਾ ਜਿਹੜਾ ਉਧਰ ਮੇਰਾ ਸੂਟ ਪਿਆ ਹੁਣ ਲਿਆਂਦਾ ਸੀ, ਮੈਂ ਉਹ ਦਿੰਨੀ ਆ ਭੂਆ ਨੂੰ, ਚੰਗਾ? ਨਾਲੇ ਪੈਸੇ ਦਿੰਨੀ ਆ।
ਚੱਲ ਮੈਂ ਭੂਆ ਨੂੰ ਪੁੱਛਦਾ ਕੀ।
ਤੁਸੀਂ ਐਂ ਕਰੋ, ਨਾਲੇ ਤਾਂ ਉਹ ਲਿਆ ਦਿਓ ਭੂਆ ਨੂੰ ਸਮੋਸੇ, ਲੈ ਫੜ ਲਿਓ ਬਹਿਣੀ ਹਾਲ ਤੋਂ।
ਲੈ ਆਉਂਗਾ।
ਮੈਂ ਨਾ ਇੱਕ ਸੂਟ ਦਿਖਾਉਣੀ ਆ ਭੂਆ ਜੀ ਤੁਹਾਨੂੰ, ਮੈਂ ਆਪਦੇ ਵਾਸਤੇ ਲਈ ਸੀਗੀ ਜਮਾ।
ਗੱਲ ਮੈਂ
ਮੈਂ ਉਹ ਸਮਿਆ ਨਹੀਂ, ਥੋੜਾ ਫਿੱਕਾ ਰੰਗ ਹੈ।
ਭੂਆ।
ਚੰਗਾ, ਉਹ ਲੈ ਕੇ ਜਾਈ।
ਇਹ ਤੈਨੂੰ ਬਦਲ ਗਿਆ ਤੇਵਰ ਇਹਦੇ ਨਾਲ ਦੀ ਨਾਲ। ਭੂਆ, ਤੈਨੂੰ ਤਾਂ ਨਹੀਂ ਪਤਾ, ਜਿਹੜੀ ਜ਼ਮੀਨ ਤੂੰ ਸਾਡੇ ਨਾਲ ਲਵਾ ਗਈ ਸੀਗੀ।
ਹਾਂ ਪੁੱਤ, ਮੈਂ ਤਾਂ ਲਵਾ ਗਈ ਸੀ ਦੇਖ ਸਾਰੀ।
ਹਾਂ। ਉਹ ਤੋਂ ਨਾ ਤਿੰਨ ਕਨਾਲਾਂ ਰਹਿੰਦੀਆਂ ਉਹਦੇ ਵਿੱਚ।
ਉਹਦਾ ਮੈਨੂੰ ਨਹੀਂ ਪਤਾ।
ਮੈਂ ਨਾ ਬਾਹਲੇ ਚਿਰ ਦਾ ਮੈਨੂੰ ਪਤਾ ਸੀਗਾ, ਮੈਂ ਆਖਿਆ ਚੱਲ ਆਪੇ ਕੋਈ ਗੱਲ ਨਹੀਂ, ਭੂਆ ਆਪੇ ਲਵਾ ਦੂ। ਹੁਣ ਇਹ ਨਾ ਜਦੋਂ ਤੂੰ ਮੈਂ ਜ਼ਮੀਨ ਦਾ ਨਾਂ ਲੈਤਾ ਵੀ ਤਿੰਨ ਕਨਾਲਾਂ ਰਹਿੰਦੀਆਂ ਭੂਆ ਦੇ ਨਾਂ, ਤੇ ਨਾਲ ਦੀ ਨਾਲ ਹੀ ਘਰ ਲੱਗੀ ਭੂਆ ਨੂੰ ਸਮੋਸੇ ਤੇ ਆਹ ਇੱਕ ਕੱਪੜੇ ਵੀ ਦਿੰਨੀ ਆ। ਐਂ ਲੋਕ ਬਦਲ ਜਾਂਦੇ ਆ ਭੂਆ।
ਪੁੱਤ, ਆਪਾਂ ਹੁਣ ਇਹ ਪੈਸਾ ਪਿੱਛੇ ਥੋੜੀ ਵਰਤਣਾ ਬਾਹਣਾ ਪੁੱਤ, ਤੂੰ ਆਪਣਾ ਲਵਾ।
ਆ ਲਓ। ਆ ਦੇਖੋ ਭੂਆ।
ਨਹੀਂ ਭੱਜਦਾ ਮੈਂ ਤਾਂ।
ਆ ਦੇਖਿਓ।
ਨਾ ਪੁੱਤ, ਲੀੜਾਂ ਨੂੰ ਕੀ ਆ, ਕੋਈ ਨਹੀਂ ਪੁੱਤ, ਕੱਪੜਿਆਂ ਨਾਲ ਨਹੀਂ ਆਪਾਂ
ਇਹ ਤੁਸੀਂ ਸਮਿਆ ਕੇ ਪਾ ਲਿਓ ਭੂਆ, ਮੈਂ ਆਪਦੇ ਵਾਸਤੇ ਲਈ ਸੀਗੀ, ਵਧੀਆ 2-3 ਹਜ਼ਾਰ ਦਾ ਬਣਿਆ।
ਕਰਦੇ ਆ ਪੁੱਤ, ਹੱਸ ਕੇ ਬੁਲਾ ਲੈ।
ਤੇ ਨਾਲ ਤੁਸੀਂ ਆਹ ਪੈਸੇ ਦੇ ਦਿਓ ਭੂਆ ਨੂੰ। ਆ ਲੈ ਫੜ ਭੂਆ, ਇਹਦੇ ਵਿੱਚ ਹੀ ਪਾਤੇ ਮੈਂ ਭੂਆ ਪੈਸੇ, ਆ ਪਏ ਆ 2000 ਰੁਪਈਆ।
ਕਿਉਂ ਭੂਆ?
ਤੇ ਤੁਸੀਂ ਆ ਵੀ ਦੇ ਦਿਓ ਭੂਆ ਨੂੰ ਪੈਸੇ।
ਪੈਸੇ ਦੇ ਦੂੰ।
ਕਿਉਂ ਚੁੱਪ ਕਰ ਜੋ, ਕਿਉਂ ਉਹ ਕਰੀ ਜਾਂਦੇ ਹੋ? ਚੰਗਾ, ਫੇਰ ਗੱਲ ਕਰਾਂ।
ਗੱਲ ਸੁਣ ਲਾ, ਗੱਲ ਸੁਣ ਲਾ, ਇਹ ਤਾਂ ਤੇਰੇ ਗੱਲ ਤਾਂ ਸੁਣ ਲੈ ਤੂੰ, ਮੇਰੀ ਗੱਲ ਸੁਣ।
ਜਾ ਭੱਜ ਕੇ ਜਾ ਨਾ
ਇਹ ਤੇਰੇ ਵਰਗਿਆਂ ਨੂੰ ਅਕਲ ਟਿਕਾਣੇ ਕਰਨ ਵਾਸਤੇ ਹੈ, ਅਕਲ ਟਿਕਾਣੇ ਆ ਜਾਂਦੀ ਤੁਹਾਡੀ।
ਤੂੰ ਮੈਨੂੰ ਪੈਸੇ ਦਿਓ ਤੁਸੀਂ।
ਪੈਸੇ ਹੁਣ ਤਾਂ ਸਾਰਾ ਕੁਝ ਦੇਂਗੀ।
ਭੂਆ, ਅੱਜ ਤੂੰ ਰਹਿ, ਕੱਲ ਨੂੰ ਅਸੀਂ ਤੈਨੂੰ ਛੱਡ ਕੇ ਆਵਾਂਗੇ ਨਾ, ਬਿਸਕੁਟ ਕਢਾ ਕੇ ਦੇ ਕੇ ਆਵਾਂਗੇ ਤੇ ਨਾਲ ਤੈਨੂੰ ਛੱਡ ਕੇ ਆਵਾਂਗੇ।
ਪੁੱਤ ਧੀਆਂ
ਸੂਟ ਦੱਸ, ਜੇ ਪਸੰਦ ਆ ਤਾਂ ਠੀਕ ਆ, ਨਹੀਂ ਤੈਨੂੰ ਹੋਰ ਲਿਆ ਦੂੰਗਾ।
ਨਹੀਂ ਪੁੱਤ।
3000 ਦਾ ਬਣਿਆ ਭੂਆ, ਵਧੀਆ, ਉਹ ਤਾਂ ਸਮਿਆ ਕੇ ਪਾ ਲਈ।
ਸੂਟ ਤਾਂ ਪੁੱਤ ਮੇਰੇ ਪਸੰਦ ਆ, ਮੇਰੀ ਗੱਲ।
ਆ ਫੜ ਭੂਆ, ਚੱਕ।
ਨਾ ਪੁੱਤ, ਪੈਸਾ ਧੀਆਂ ਨਾ ਪੁੱਤ ਭੁੱਖੀਆਂ ਨਹੀਂ ਹੁੰਦੀਆਂ।
ਮੈਂ ਇਹ ਚ ਪਾ ਤੇ ਤੈਨੂੰ। ਨਹੀਂ, ਕੋਈ ਨਾ ਪਸੰਦ ਆਇਆ ਤੇ ਇੱਕ ਸੂਟ ਲੈ ਲਈ।
ਮੋਹ ਪ੍ਰੇਮ ਦਾ ਹੁੰਦਾ ਹੈਗਾ ਵੀ ਇੰਨੇ।
ਤੇ ਨਾਲੇ ਭੂਆ ਜਾਣਾ ਨਹੀਂ ਤੂੰ ਅੱਜ, ਉਹ ਮੱਠੀਆਂ ਮੁੱਠੀਆਂ ਪਕਾ ਕੇ ਤੈਨੂੰ ਤੜਕੇ ਸਾਰਾ ਬਿਸਕੁਟ ਕਢਾ ਕੇ ਛੱਡ ਕੇ ਆਵਾਂ।
ਮੇਰਾ ਘਰੇ ਨਹੀਂ ਸਰਦਾ, ਜਾਊਂ ਤਾਂ ਮੈਂ ਲਾਜ਼ਮੀ। ਤੇ ਗੱਲ ਕਰਨਾ ਵੀ ਆਇਆਂ ਨੂੰ ਪੁੱਤ ਹੱਸ ਕੇ ਬੁਲਾ ਲੇ, ਧੀਆਂ ਨੂੰ ਤਾਂ ਇੰਨਾ ਹੀ ਹੌਸਲਾ ਹੋ ਜਾਂਦਾ ਵੀ ਮੈਨੂੰ ਭੱਜ ਭੱਜ ਬੁਲਾਉਂਦੇ ਨੇ।
ਸਹੀ ਗੱਲ ਆ ਭੂਆ, ਹੁੰਦਾ ਹੈ।
ਮੱਥੇ ਤੇ ਅੜੀ ਨਾ ਪੁੱਤ ਕਦੇ ਵੀ ਪਾਵੇ।
ਨਾ ਨਾ, ਪਾਉਣੀ ਨਹੀਂ ਚਾਹੀਦੀ ਭੂਆ।
ਓਨਾ ਹੀ ਪੁੱਤ ਪਰਮਾਤਮਾ ਦਿੰਦਾ ਜਿੰਨਾ ਆਪਾਂ ਧੀਆਂ ਨੂੰ ਦਿੰਦੇ ਆ।
ਦਿੰਨੇ ਆ, ਹਾਂ। ਹੁਣ ਭੂਆ ਤੂੰ ਖੁਸ਼ ਹੋ ਕੇ ਜਾਈਂ।
ਨਾ ਪੁੱਤ, ਮੈਂ ਤਾਂ ਖੁਸ਼ ਹੋ ਕੇ, ਜਦੋਂ ਤੂੰ ਨਾ ਦਿੰਦੀ ਮੈਂ ਫੇਰ ਵੀ ਪੁੱਤ ਇਸ ਘਰ ਚ ਖੁਸ਼ ਹੋ ਕੇ ਹੀ ਜਾਣਾ ਸੀ।
ਭੂਆ, ਇੱਕ ਗੱਲ ਤਾਂ ਹੈਗੀ ਆ, ਜੇ ਮੈਂ ਪਰਮਜੀਤ ਨੂੰ ਦੱਸਿਆ ਜ਼ਮੀਨ ਬਾਰੇ, ਨਾਲ ਦੀ ਨਾਲ ਪਰਮਜੀਤ ਦਾ ਦਿਮਾਗ ਬਦਲ ਗਿਆ।
ਆਪਣਾ ਤਾਂ ਪੁੱਤ ਫਿਰ ਮੋਹ ਪ੍ਰੇਮ ਹੈਗਾ, ਇਹਨੂੰ ਤਾਂ ਨਹੀਂ ਪਤਾ ਨਿਆਣੀ ਨੂੰ।
ਗੱਲ ਨਿਆਣ ਦੀ ਨਹੀਂ ਭੂਆ, ਗੱਲ ਲਾਲਚ ਦੀ ਹੈ। ਅੱਜ ਕੱਲ ਦੁਨੀਆ ਲਾਲਚ 'ਚ ਆ ਗਈ, ਜੇ ਉਹ ਰਿਸ਼ਤੇ ਉੱਥੇ ਨਿਭਾਏ ਜਾਂਦੇ ਆ ਜਿੱਥੇ ਕੁਝ ਮਿਲਦਾ ਹੁੰਦਾ ਹੈਗਾ। ਨਹੀਂ, ਅੱਜ ਕੱਲ ਬਦਲ ਗਿਆ ਸਾਰਾ ਸਿਸਟਮ ਭੂਆ।
ਪੁੱਤਾ ਬਾਣ ਹੈ ਨਾ ਜਿਹੜਾ ਆਪਦੇ ਨਾਂ ਕਰਾ ਲਈ ਹੁਣ ਮੈਥੋਂ ਤਾਂ।
ਭੂਆ ਤਾਂ ਹੋ ਜੂਗਾ। ਜਿਹੜੇ ਆਪਾਂ ਕਹਿੰਦੇ ਨਾ ਧਾਗੇ, ਆਹ ਧਾਗੇ, ਇਹ ਪਹਿਲਾਂ ਪਿਆਰ ਦੀਆਂ ਤੰਦਾਂ ਹੁੰਦੀਆਂ ਸੀਗੀਆਂ। ਭੈਣਾਂ ਆਉਂਦੀਆਂ ਸੀਗੀਆਂ ਪਿਆਰ ਕਰਕੇ ਵੀ ਆਪਾਂ ਭੈਣ ਭਾਈ ਨਾਲ ਪਿਆਰ ਰਹਿ ਜੇ ਤੇ ਆਪਾਂ ਉਹਦੇ ਬੰਨ੍ਹ ਕੇ ਆਈਏ। ਗੱਲ ਕਰ ਹੁਣ ਨਹੀਂ, ਹੁਣ ਤਾਂ ਇੱਕ ਮਤਲਬ ਦੇ ਰਿਸ਼ਤੇ ਤੇ ਰਹਿ ਗਏ ਭੂਆ।
ਹੁਣ ਪੁੱਤ ਫਿਰ ਮੇਰੀ ਗੱਲ ਸੁਣ, ਜੇ ਕੋਈ ਹੈ ਨਹੀਂ ਕਦੇ ਉਹ ਹੈ ਨਹੀਂ ਹੋ ਜਾਂਦਾ।
ਹਾਂ।
ਇਹ ਤੂੰ ਕਦੇ ਦੇਖ ਲਈ।
ਹਾਂ।
ਜਦੋਂ ਆਪਾਂ ਧੀਆਂ ਨੂੰ ਦਿੰਦੇ ਨਹੀਂ,
ਹਾਂ।
ਉਹ ਹੋਰ ਪਾਸੇ ਲੱਗ ਜਾਂਦੇ ਨੇ ਪੁੱਤ, ਜਦੋਂ ਹੌਕਾ ਲੈ ਕੇ ਧੀ ਨਿਕਲਦੀ ਆ।
ਹਾਂ।
ਨਿਕਲਦੀ ਐ। ਚੱਲ ਭੂਆ, ਰੈਸਟ ਕਰ ਲੈ ਤੂੰ, ਬਿੰਦ ਝੱਟ ਪੈ ਜਾ, ਇੱਧਰ ਪੈ ਜਾ। ਤੈਨੂੰ ਕੋਈ ਨਹੀਂ ਛੱਡ ਛੁੱਡ ਕੇ ਆਵਾਂਗੇ ਅਸੀਂ ਬਿਸਕੁਟ ਕਢਾ ਕੇ। ਤੂੰ ਹੁਣ ਕੋਈ ਚਿੱਤ ਤੇ ਨਾ ਲਈ ਭੂਆ, ਮੈਥੋਂ ਬੋਲਿਆ ਚੱਲੇਗਾ ਤਾਂ ਮੈਨੂੰ ਮਾਫ ਕਰ ਦੀ।
ਨਾ ਪੁੱਤ ਜਾਊਂਗੀ ਪੁੱਤ ਮੈਂ। ਨਾ ਨਾ ਪੁੱਤ, ਮੈਂ ਤਾਂ ਪਹਿਲਾਂ ਵੀ ਨਹੀਂ ਕਿਤੇ ਕਰਿਆ। ਹਾਂ।
ਤੇ ਪੈ ਜਾ ਭੂਆ ਬਿੰਦ ਝੱਟ।
ਤੇ ਜਿਹੜੀ ਆਪਣੀ ਇਹ ਵੀਡੀਓ ਹੈਗੀ, ਇਹ ਅੱਜ ਕੱਲ੍ਹ ਮਤਲਬ ਦੇ ਰਿਸ਼ਤਿਆਂ ਤੇ ਹੈਗੀ। ਜਦੋਂ ਕਿਸੇ ਬੰਦੇ ਨੂੰ ਮੁਸੀਬਤ ਪੈਂਦੀ ਆ, ਉਹਦੇ ਪਾਸਾ ਵੱਟ ਲੈਂਦੇ ਨੇ ਤੇ ਜਦੋਂ ਉਹਦੇ ਬੰਦਾ ਸੌਖਾ ਹੁੰਦਾ ਤਾਂ ਉਹਦੇ ਲਵੇ ਲੱਗਦੇ ਨੇ। ਇਹ ਵੀਡੀਓ ਦੇ ਵਿੱਚ ਤੁਸੀਂ ਸਾਨੂੰ ਕਮੈਂਟ ਕਰਕੇ ਤੇ ਲਾਈਕ ਕਰਕੇ ਤੁਸੀਂ ਜਰੂਰ ਦੱਸੋ, ਅੱਗੇ ਤੋਂ ਅੱਗੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ।